ਲਹਿਣ ਸੁਪਨੇ ਸਾਰੇ ਕਾਕੇ ਦੇ, ਸੁੱਝਦਾ ਨਾ ਕੁਝ ਵੀ ਹੋਰ ਏ। ਅਕਸਰ ਹੀ ਇਹ ਸੋਚਾਂ ਮੈਂ, ਕਿਉਂ ਧੀ ਸਾਡੀ ਕਮਜ਼ੋਰ ਏ, ਪੁੱਤਾਂ ਲਈ ਹੋਰ ਤੇ ਕਿਉਂ ਸੋਚ ਇਹਦੇ ਲਈ ਹੋਰ ਏ।
ਇੱਕ ਡਿਪਟੀ ਡਾਇਰੈਕਟਰ ਇੱਧਰ ਕਲਾਕਾਰੀ ਵਾਲੀ ਫੀਲਡ ਦੇ ਵਿੱਚ ਕਿਵੇਂ ਆ ਗਿਆ?
ਸਿੱਧੂ ਮੂਸੇਵਾਲੇ ਲਈ ਜਿਹੜਾ ਕਲਾਕਾਰ ਬਹੁਤ ਪਾਪੂਲਰ ਹੋਇਆ ਸੀ, ਉਹਨਾਂ ਦਾ ਇੱਕ ਗਾਣਾ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਬੜਾ ਮਕਬੂਲ ਹੋ ਰਿਹਾ ਸੀ ਤੇ ਟੈਲੀਵਿਜ਼ਨ ਤੇ ਅਸੀਂ ਜ਼ਿਆਦਾਤਰ ਉਹੀ ਦੇਖਦੇ ਸੀ, ਮੋਬਾਈਲ ਖੋਲ੍ਹਦੇ ਸੀ, ਸਾਰੀਆਂ ਰੀਲਾਂ ਉਸੇ ਗਾਣੇ ਦੀਆਂ ਚੱਲਦੀਆਂ ਸੀ। ਫਿਰ ਮੈਨੂੰ ਥੋੜ੍ਹੀ ਉਹਨਾਂ ਤੋਂ ਮੋਟੀਵੇਸ਼ਨ ਮਿਲੀ ਕਿ ਮੈਂ ਵੀ ਲਿਖਾਂ ਤੇ ਮੈਂ ਸਰ ਲਿਖਣਾ ਸ਼ੁਰੂ ਕੀਤਾ। ਕੁਛ ਕੁ ਅੱਛੇ Song ਸੁਣੇ, ਉਹਨਾਂ ਦੀ ਜ਼ਿਆਦਾ ਸੁਣਿਆ ਮੈਂ ਤੇ ਮੈਂ।
ਅੱਛਾ, ਸਿੱਧੂ ਮੂਸੇਵਾਲੇ ਤੋਂ ਤੁਸੀਂ ਮੋਟੀਵੇਟ ਹੋਏ ਕਿ ਮੈਂ ਵੀ ਲਿਖਣਾ ਸ਼ੁਰੂ ਕਰਦਾ।
ਹਾਂਜੀ ਸਰ, ਉਹਨਾਂ ਦਾ ਜਿਹੜਾ ਗਾਉਣ ਦਾ ਸਟਾਈਲ, ਲਿਖਣ ਦਾ ਜਿਹੜਾ ਸ਼ਬਦਾਵਲੀ, ਜਿਹੜੀ ਪੰਜਾਬੀ ਦੀ ਠੇਠ ਸ਼ਬਦਾਵਲੀ ਜਿਹੜੀ ਉਹ ਵਰਤਦੇ ਸੀਗੇ, ਉਹ ਤੋਂ ਮੈਂ ਬੜਾ ਇੰਪ੍ਰੈਸ ਤੇ ਮੋਟੀਵੇਟ ਹੋਇਆ।
ਸਬੱਬ ਬਣਿਆ ਕਿ ਸਿੱਧੂ ਮੂਸੇਵਾਲੇ ਨੂੰ ਮਿਲੇ ਹੋ ਤੁਸੀਂ?
ਨਹੀਂ ਸਰ, ਇਹ ਮੇਰਾ ਬੈਡ ਲੱਕ ਕਿ ਮੈਂ ਉਹਨਾਂ ਨੂੰ ਨਹੀਂ ਮਿਲ ਪਾਇਆ ਤੇ ਹੁਣ ਸ਼ਾਇਦ, ਮਤਲਬ ਸ਼ਾਇਦ ਕੀ ਮਿਲ ਹੀ ਨਹੀਂ ਸਕਦੇ।
ਜਿੱਦਾਂ ਤੁਹਾਡਾ ਦਵਾਰਕਾ ਦਾਸ ਹੈ ਤੇ ਤੁਹਾਡਾ ਹੁਣ ਗਾਣਿਆਂ ਦੇ ਵਿੱਚ ਚੱਲਦਾ ਡੀਡੀ ਬੌਸ। ਪਹਿਲਾਂ ਇਹ ਦੱਸੋ ਵੀ ਡੀਡੀ ਬੌਸ ਨਾਂ ਕਿੱਦਾਂ ਰੱਖਿਆ ਤੇ ਸੁੱਝਿਆ ਕਿੱਦਾਂ ਵੀ ਯਾਰ ਡੀਡੀ ਬੌਸ ਰੱਖਣਾ?
ਪਰ ਡੀਡੀ ਬੌਸ ਜਿਵੇਂ ਕਿ ਦਵਾਰਕਾ ਤੇ ਦਾਸ ਦੋਨਾਂ ਦਾ ਮੈਂ ਫਰੰਟ ਜਿਹੜਾ ਲੈਟਰ ਲੈ ਲਿਆ, ਹਾਂਜੀ, ਤੇ ਡੀ ਡੀ ਬਣ ਗਿਆ ਤੇ ਬੌਸ ਕਿਉਂਕਿ ਮੈਨੂੰ ਸਾਰੇ ਡਿਪਾਰਟਮੈਂਟ 'ਚ ਬੌਸ ਕਹਿੰਦੇ ਆ, ਕਿਉਂਕਿ ਮੇਰੇ ਅੰਡਰ ਕਾਫੀ ਸਟਾਫ ਸੀਗਾ ਤੇ ਬੌਸ ਉੱਥੋਂ ਤੇ ਡੀਡੀ ਬੌਸ ਫਿਰ ਉੱਥੋਂ ਮੈਂ ਬਣਾ ਲਿਆ ਜੀ।
ਅੱਛਾ, ਕਦੀ ਇਹ ਨਹੀਂ ਹੋਇਆ ਜਿੱਦਾਂ ਤੁਸੀਂ ਤਾਂ ਆਫੀਸਰ ਹੋ ਹਨਾ ਗਵਰਨਮੈਂਟ ਡਿਪਾਰਟਮੈਂਟ ਦੇ ਵਿੱਚ, ਤੇ ਕਿਤੇ ਤੁਹਾਨੂੰ ਕਿਹਾ ਹੋਵੇ ਵੀ ਯਾਰ ਕਿਹੜੇ ਕੰਮੀਂ ਪਿਆ ਤੂੰ, ਆਹ ਤੇਰੀ ਵਧੀਆ ਜੌਬ ਹੈ ਇੱਧਰ ਕਰ, ਕਿ ਸਾਰੇ ਸਪੋਰਟ ਹੀ ਕਰਦੇ, ਕੋਈ ਨੈਗੇਟਿਵ ਵਾਈਬ ਵੀ ਮਿਲਦੀ ਹੈ ਤੁਹਾਨੂੰ? ਕਿਤੇ ਐਂ ਵੀ ਹੋਇਆ ਵੀ ਇੱਕ ਅੱਧਾ ਪੈਰਾ ਤੁਸੀਂ ਲਿਖਿਆ ਹੋਵੇ ਤੇ ਗੱਲ ਨਾ ਬਣੀ ਹੋਵੇ ਤੇ ਤੁਹਾਡੀ ਵਾਈਫ ਨੇ ਕਿਹਾ ਨਹੀਂ ਨਹੀਂ ਆਹ ਨਹੀਂ, ਇੱਦਾਂ ਨਹੀਂ, ਆਹ ਲਿਖੋ?
ਹਾਂ, ਕਈ ਵਾਰੀ ਸਰ ਹੋਇਆ ਇੱਕ ਦੋ ਵਾਰ, ਜਿੱਦਾਂ ਕਈ ਵਾਰੀ ਕਿਉਂਕਿ ਜੋ ਮਿਊਜ਼ਿਕ ਲਾਈਨ ਹੈ ਜਾਂ ਗਾਣੇ ਆ, ਸੌਂਗਸ ਆ, ਅੱਜ ਕੱਲ੍ਹ Song ਕਿਉਂਕਿ ਅਸੀਂ ਜਦੋਂ ਕੋਈ ਲਿਖਦੇ ਹਾਂ ਜਾਂ ਬਣਾਉਂਦੇ ਹਾਂ ਤੇ ਅਸੀਂ ਆਪ ਤਾਂ ਸੁਣਨਾ ਨਹੀਂ, ਅਸੀਂ ਲੋਕਾਂ ਨੂੰ ਹੀ ਸੁਣਾਉਣਾ।
ਇੱਕ ਪਾਣੀ ਦੇ ਉੱਪਰ ਤੁਸੀਂ ਐਸੀ ਚੀਜ਼ ਲਿਖੀ ਹੈ ਕਿ ਮੈਨੂੰ ਲੱਗਦਾ ਬਹੁਤ ਕਮਾਲ ਹੈ, ਦਰਸ਼ਕਾਂ ਦੇ ਨਾਲ ਵੀ ਸਾਂਝੀ ਕਰਨੀ ਚਾਹੀਦੀ ਹੈ।
ਕਣਕ ਜਮੀ ਤੇ ਮੱਕੀ ਬਾਜਰਾ, ਸਰੋਂ ਤੇ ਨਾਲ ਕਮਾਦਾਂ, ਵਿੱਚ ਮਿੱਟੀ ਸੀ ਸੋਨਾ ਉਗਦਾ, ਭੁੱਲਦੀਆਂ ਨਾ ਮੈਨੂੰ ਯਾਦਾਂ, ਹੋ ਧਰਤ ਮੇਰੀ ਨੂੰ ਜ਼ਹਿਰ ਬਣਾਤਾ, ਵਿੱਚ ਪਾ ਪਾ ਰਸਾਇਣਿਕ ਖਾਦਾਂ, ਕੌੜਾ ਲਿਖਿਆ ਸੱਚ ਹੈ ਲਿਖਿਆ, ਝੂਠ ਇਹਨੂੰ ਨਾ ਜਾਣੀ, ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ।
ਕਲਾਕਾਰੀ ਕਦੇ ਵੀ ਛਿਪਦੀ ਨਹੀਂ ਹੈ, ਚਾਹੇ ਇਨਸਾਨ ਕੋਈ ਸਰਕਾਰੀ ਅਫਸਰ ਹੋਵੇ ਜਾਂ ਫਿਰ ਉਸੇ ਹੀ ਫੀਲਡ ਦੇ ਨਾਲ ਸੰਬੰਧ ਰੱਖਦਾ ਹੋਵੇ। ਜੇ ਕੋਈ ਉਹਦੇ ਵਿੱਚ ਟੈਲੈਂਟ ਹੈ ਨਾ ਤਾਂ ਉਹ ਸਾਹਮਣੇ ਆ ਹੀ ਜਾਂਦਾ। ਅੱਜ ਮੇਰੇ ਨਾਲ ਵੀ ਸਟੂਡੀਓ ਦੇ ਵਿੱਚ ਐਸੇ ਕਲਾਕਾਰ ਮੌਜੂਦ ਨੇ ਜਿਹੜੇ ਤੇ ਗਵਰਨਮੈਂਟ ਆਫੀਸਰ ਨੇ ਔਰ ਲਿਖਣ ਦਾ ਬਹੁਤ ਸ਼ੌਂਕ ਰੱਖਦੇ ਆ ਔਰ 1000 ਤੋਂ ਵੱਧ ਗਾਣੇ ਇਹਨਾਂ ਨੇ ਲਿਖੇ ਹੈ ਔਰ ਕਈ ਗਾਣੇ ਇਹਨਾਂ ਦੇ ਬੜੇ ਮਕਬੂਲ ਵੀ ਹੋਏ ਆ। ਔਰ ਇਹਨਾਂ ਨੂੰ ਇਹ ਚਿਣਗ ਲਿਖਣ ਦੀ, ਗਾਉਣ ਦੀ ਕਿਵੇਂ ਪੈ ਗਈ, ਤਮਾਮ ਗੱਲਾਂ ਬਾਤਾਂ ਅੱਜ ਸਾਂਝੀਆਂ ਕਰਨੀਆਂ ਨੇ। ਸਾਡੇ jagbani ਦੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਦਵਾਰਕਾ ਦਾਸ ਜੀ। ਦਵਾਰਕਾ ਦਾਸ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜਸਪਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜਿੱਦਾਂ ਮੈਂ ਕਿਹਾ ਹੈ ਕਿ ਕਲਾਕਾਰ ਜ਼ਰੂਰੀ ਨਹੀਂ ਹੈ ਕਿ ਕਲਾਕਾਰੀ ਫੀਲਡ ਦੇ ਵਿੱਚੋਂ ਹੀ ਆਵੇ। ਤੁਸੀਂ ਤਾਂ ਗਵਰਨਮੈਂਟ ਆਫੀਸਰ ਹੋ, ਮੈਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਪਹਿਲਾਂ ਤਾਂ ਉਹ ਦੱਸੋ ਕਿ ਕਿਹੜੀ ਪੋਸਟ ਤੇ ਤੁਸੀਂ ਤੈਨਾਤ ਹੋ ਜੀ?
ਸਰ, ਮੈਂ ਲੇਬਰ ਡਿਪਾਰਟਮੈਂਟ, ਪੰਜਾਬ ਸਰਕਾਰ ਦਾ ਇੱਕ ਡਿਪਾਰਟਮੈਂਟ ਹੈ ਲੇਬਰ ਡਿਪਾਰਟਮੈਂਟ, ਉਹਦੇ ਵਿੱਚ ਮੈਂ ਡਿਪਟੀ ਡਾਇਰੈਕਟਰ ਆਫ ਫੈਕਟਰੀਜ਼ ਦੇ ਤੌਰ 'ਤੇ ਸੇਵਾ ਨਿਭਾ ਰਿਹਾ ਹਾਂ। ਰੀਸੈਂਟਲੀ ਗੌਰਮੈਂਟ ਨੇ ਮੈਨੂੰ ਸਟੇਟ ਲੈਵਲ ਦਾ ਜਿਹੜਾ ਚਾਰਜ ਦਿੱਤਾ ਹੈ as a deputy director factories Punjab, ਅਤੇ ਪ੍ਰੈਜ਼ੈਂਟ ਮੇਰੀ ਪੋਸਟਿੰਗ ਮੋਹਾਲੀ ਵਿਖੇ ਹੈ। ਹਾਂਜੀ।
ਤੇ ਇੱਕ ਡਿਪਟੀ ਡਾਇਰੈਕਟਰ ਇੱਧਰ ਕਲਾਕਾਰੀ ਵਾਲੀ ਫੀਲਡ ਦੇ ਵਿੱਚ ਕਿਵੇਂ ਆ ਗਿਆ? ਗਾਉਣ ਦੀ ਚਿਣਗ ਕਿਵੇਂ ਲੱਗ ਗਈ, ਲਿਖਣ ਦੀ ਚਿਣਗ ਕਿਵੇਂ ਲੱਗ ਗਈ?
ਸਰ, ਇਹ ਬਹੁਤ ਅੱਛਾ ਤੁਸੀਂ ਕੁਐਸਚਨ ਪੁੱਛਿਆ। ਪਿੱਛੇ ਜਿਹੇ ਜਿਵੇਂ ਜਾਣਦੇ ਹਾਂ ਆਪਾਂ ਕਿ ਲੋਕਡਾਊਨ ਦਾ ਸਮਾਂ ਸੀਗਾ 2020 ਦੇ ਨੇੜੇ ਤੇੜੇ ਫਰਵਰੀ ਦੇ ਵਿੱਚ, ਜਦੋਂ ਕੋਈ ਮਾੜਾ ਸਮਾਂ ਆਇਆ ਸੀ ਦੁਨੀਆ ਦੇ ਉੱਤੇ, ਅਤੇ ਉਦੋਂ ਆਪਣਾ ਪੰਜਾਬ ਵੀ ਬੜਾ ਪ੍ਰਭਾਵਿਤ ਹੋਇਆ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਜਿਹੜੀ ਨੌਕਰੀ ਹੈ ਵੀ ਡਿਪਟੀ ਡਾਇਰੈਕਟਰ ਫੈਕਟਰੀਜ਼, ਜੋ ਕਿ ਫੈਕਟਰੀਆਂ ਦੇ ਨਾਲ ਕਨੈਕਟਡ ਹੈ, ਲੇਬਰ ਦੇ ਨਾਲ ਕਨੈਕਟਡ ਹੈ, ਇਹਦੇ ਵਿੱਚ ਉਦੋਂ ਇਹ ਜਿਹੜਾ ਲੋਕਡਾਊਨ ਦਾ ਸਮਾਂ, ਇਹਦੇ ਵਿੱਚ ਸਾਰੇ ਹੀ ਕਿੱਤੇ ਪ੍ਰਭਾਵਿਤ ਹੋਏ ਸੀ ਅਤੇ ਸਾਡਾ ਡਿਪਾਰਟਮੈਂਟ ਵੀ ਪ੍ਰਭਾਵਿਤ। ਚਲੋ ਸਾਡੀਆਂ ਜ਼ਿੰਮੇਵਾਰੀਆਂ ਉਦੋਂ ਵੱਧ ਗਈਆਂ ਸਨ ਕਿਉਂਕਿ ਅਸੀਂ ਲੇਬਰ ਦੇ ਨਾਲ ਕਨੈਕਟਡ ਸੀ, ਲੇਬਰ ਦਾ ਦੇਖ ਰੇਖ ਕਰਨਾ, ਉਹਨਾਂ ਨੂੰ ਆਪਣੇ ਘਰਾਂ 'ਤੇ ਪਹੁੰਚਾਉਣਾ ਅਤੇ ਉਹਨਾਂ ਨੂੰ ਸ਼ੈਲਟਰਸ ਪ੍ਰੋਵਾਈਡ ਕਰਨੇ, ਇਹ ਚੀਜ਼ਾਂ ਅਸੀਂ ਉਸ ਵੇਲੇ ਕਰ ਰਹੇ ਸੀ। ਪਰ ਫਿਰ ਵੀ ਜੋ ਰੂਟੀਨ 'ਚ ਫੈਕਟਰੀਆਂ ਚੱਲਦੀਆਂ ਸੀ, ਉਹ ਇੱਕ ਸਮੇਂ ਲਈ ਬੰਦ ਹੋ ਗਈਆਂ ਸੀ ਅਤੇ ਉਦੋਂ ਅਸੀਂ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਰਿਲੈਕਸ ਅਤੇ ਫਰੀ ਮਹਿਸੂਸ ਕੀਤਾ। ਉਦੋਂ ਫਿਰ ਤਾਂ ਸੁਭਾਵਿਕ ਹੈ ਕਿ ਜਦੋਂ ਆਪਾਂ ਘਰ ਥੋੜ੍ਹਾ ਫਰੀ ਹੋਈਏ, ਰਿਲੈਕਸ ਹੋਈਏ, ਅਤੇ ਆਪਾਂ ਐਂਟਰਟੇਨਮੈਂਟ ਦਾ ਕੋਈ ਸਾਧਨ ਲੱਭਦੇ ਹਾਂ, ਅਤੇ ਟੈਲੀਵਿਜ਼ਨ 'ਤੇ ਉਹਨਾਂ ਦਿਨਾਂ ਦੇ ਵਿੱਚ ਸ਼ੁਭਦੀਪ ਸਿੱਧੂ ਮੂਸੇਵਾਲੇ ਲਈ ਜਿਹੜਾ ਕਲਾਕਾਰ ਬਹੁਤ ਪਾਪੂਲਰ ਹੋਇਆ ਸੀ, ਉਹਨਾਂ ਦਾ ਇੱਕ ਗਾਣਾ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਬੜਾ ਮਕਬੂਲ ਹੋ ਰਿਹਾ ਸੀ ਅਤੇ ਟੈਲੀਵਿਜ਼ਨ 'ਤੇ ਅਸੀਂ ਜ਼ਿਆਦਾਤਰ ਉਹੀ ਦੇਖਦੇ ਸੀ, ਮੋਬਾਈਲ ਖੋਲ੍ਹਦੇ ਸੀ, ਸਾਰੀਆਂ ਰੀਲਾਂ ਉਸੇ ਗਾਣੇ ਦੀਆਂ ਚੱਲਦੀਆਂ ਸੀ। ਅਤੇ ਫਿਰ ਮੈਂ ਦੇਖਿਆ ਵੀ ਇਹ ਮੁੰਡਾ ਇੰਨਾ ਯੰਗ ਏਜ ਦੇ ਵਿੱਚ ਐਡਾ ਪਾਪੂਲਰ ਹੋ ਰਿਹਾ ਵੀ ਕੀ ਕਾਰਨ ਹੈ, ਵੀ ਇਹਦਾ ਕੀ ਹਿਸਟਰੀ ਹੈ। ਫਿਰ ਮੈਂ ਵੀ basically I am mechanical engineer, ਅਤੇ ਮੈਂ ਜਦੋਂ ਉਹਦਾ ਬਾਇਓਡਾਟਾ ਪੜ੍ਹਿਆ ਤਾਂ he is mechanical engineer and ਉਹਨਾਂ ਨੇ ਡਿਗਰੀ ਜਿਹੜੀ ਬੀਟੈਕ ਗਿਆਨੀ GNE Ludhiana ਤੋਂ ਕੀਤੀ ਸੀ। ਅਤੇ ਮੈਂ ਦੇਖਿਆ ਵੀ ਮੁੰਡਾ ਕਾਫੀ ਜੂਨੀਅਰ ਮੁੰਡਾ ਸੀ, ਵੀ ਅਸੀਂ ਤਾਂ 2002 ਦੇ ਬੀਟੈਕ ਪਾਸ ਆਊਟ ਹਾਂ ਅਤੇ ਉਹ ਸਾਡੇ ਤੋਂ ਕਾਫੀ ਸਾਲ ਬਾਅਦ ਅਤੇ ਇੰਨਾ ਸ਼ਾਈਨ ਕਰ ਗਿਆ, ਅਤੇ ਅਸੀਂ ਵੀ ਇੰਜੀਨੀਅਰ ਹਾਂ, ਅਤੇ ਵੀ ਕਿਉਂਕਿ ਇੰਜੀਨੀਅਰ ਤਾਂ ਟੈਕਨੀਕਲ ਬ੍ਰੇਨ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਆ।
ਸ਼ਾਈਨ ਕਰ।
ਫਿਰ ਮੈਨੂੰ ਥੋੜ੍ਹੀ ਉਹਨਾਂ ਤੋਂ ਮੋਟੀਵੇਸ਼ਨ ਮਿਲੀ ਕਿ ਮੈਂ ਵੀ ਲਿਖਾਂ, ਅਤੇ ਮੈਂ ਸਰ ਲਿਖਣਾ ਸ਼ੁਰੂ ਕੀਤਾ। ਕੁਛ ਕੁ ਅੱਛੇ Song ਸੁਣੇ, ਉਹਨਾਂ ਦੀ ਜ਼ਿਆਦਾ ਸੁਣਿਆ ਮੈਂ। ਅਤੇ ਮੈਂ
ਅੱਛਾ, ਸਿੱਧੂ ਮੂਸੇਵਾਲੇ ਤੋਂ ਤੁਸੀਂ ਮੋਟੀਵੇਟ ਹੋਏ ਕਿ ਮੈਂ ਵੀ ਲਿਖਣਾ ਸ਼ੁਰੂ ਕਰਦਾ।
ਹਾਂਜੀ ਸਰ, ਉਹਨਾਂ ਦਾ ਜਿਹੜਾ ਗਾਉਣ ਦਾ ਸਟਾਈਲ, ਲਿਖਣ ਦਾ ਜਿਹੜਾ ਸ਼ਬਦਾਵਲੀ, ਜਿਹੜੀ ਪੰਜਾਬੀ ਦੀ ਠੇਠ ਸ਼ਬਦਾਵਲੀ ਜਿਹੜੀ ਉਹ ਵਰਤਦੇ ਸੀਗੇ, ਉਹ ਤੋਂ ਮੈਂ ਬੜਾ ਇੰਪਰੈਸ ਅਤੇ ਮੋਟੀਵੇਟ ਹੋਇਆ। ਅਤੇ ਕੁਛ ਕੁ ਉਹਨਾਂ ਦੀ ਜਿਹੜੀ ਟੈਕਨੀਕਲ ਸੀ ਬੈਕਗਰਾਊਂਡ, ਅਤੇ ਫਿਰ ਮੈਨੂੰ ਉੱਥੋਂ ਮੋਟੀਵੇਸ਼ਨ ਮਿਲੀ, ਮੈਂ ਥੋੜ੍ਹਾ ਇੰਪਰੈਸ ਹੋਇਆ ਉਹਦੇ ਤੋਂ, ਉਦੋਂ ਫਿਰ ਮੈਂ ਲਿਖਣਾ ਸ਼ੁਰੂ ਕੀਤਾ।
ਅੱਛਾ, ਕਦੀ ਸਬੱਬ ਬਣਿਆ ਕਿ ਸਿੱਧੂ ਮੂਸੇਵਾਲੇ ਨੂੰ ਮਿਲੇ ਹੋ ਤੁਸੀਂ?
ਨਹੀਂ ਸਰ, ਇਹ ਮੇਰਾ ਬੈਡ ਲੱਕ ਕਿ ਮੈਂ ਉਹਨਾਂ ਨੂੰ ਨਹੀਂ ਮਿਲ ਪਾਇਆ, ਅਤੇ ਹੁਣ ਸ਼ਾਇਦ, ਮਤਲਬ ਸ਼ਾਇਦ ਕੀ ਮਿਲ ਹੀ ਨਹੀਂ ਸਕਦੇ। ਪਰ ਫਿਰ ਵੀ ਉਹਨਾਂ ਦੀਆਂ ਜਿਹੜੇ Song ਸੁਣ ਕੇ ਚਲੋ ਦਿਲ ਰੁਝਾ ਲਈਦਾ ਆ। ਪਰ ਇੱਕ ਵਾਰੀ ਮੈਂ ਮਿਲਣ ਦੀ ਕੋਸ਼ਿਸ਼ ਕੀਤੀ, ਉਦੋਂ ਫਿਰ ਸਰਕਾਰੀ ਨੌਕਰੀ ਦੀਆਂ ਤੁਹਾਨੂੰ ਪਤਾ ਜ਼ਿੰਮੇਵਾਰੀਆਂ ਵੱਡੀਆਂ ਨੇ, ਤੇ ਇਸ ਕਰਕੇ ਮੈਂ ਨਹੀਂ ਜਾ ਪਾਇਆ। ਪਰ ਫਿਰ ਵੀ ਮੈਂ ਇੱਕ ਵਾਰੀ ਨਾ ਉਹਨਾਂ ਦੇ ਪਿਤਾ ਜੀ ਨਾਲ ਸੰਪਰਕ ਕੀਤਾ ਸੀਗਾ ਮਿਲਣ ਦਾ ਟਾਈਮ ਰੱਖਣ ਲਈ, ਤੇ ਪਿਤਾ ਜੀ ਬਲਕੌਰ ਸਿੰਘ ਜੀ ਨੇ ਕਿਹਾ ਕਿ ਉਹ ਤੇ ਸਿੱਧੂ ਮੂਸੇਵਾਲਾ ਜੀ ਅੱਜ ਜਿਹੜੇ ਗਏ ਚੰਡੀਗੜ੍ਹ ਗਏ ਹੋਏ ਕਿਸੇ ਕੰਮ ਨੂੰ, ਤੇ ਬੇਟਾ ਜੀ ਤੁਸੀਂ 3 ਦਿਨ ਬਾਅਦ ਆ ਜਿਓ, ਕਾਲ ਕਰ ਲਿਓ ਮੈਨੂੰ। ਤੇ ਮੈਂ ਜਦੋਂ ਕਾਲ ਕੀਤੀ ਤੇ ਸ਼ੁਭਦੀਪ ਨੇ ਫੋਨ ਚੱਕਿਆ ਤੇ ਬੜਾ ਵਧੀਆ ਲੱਗਾ ਉਹਨਾਂ ਨਾਲ ਗੱਲ ਕਰਕੇ। ਉਹਨਾਂ ਨੇ ਕਿਹਾ ਵੀਰ ਜੀ ਵੀ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਮੇਰੇ ਲਈ ਗੀਤ ਲਿਖੇ, ਪਰ ਵੀ ਮੈਂ ਤੇ ਵੀਰ ਜੀ ਆਪ ਹੀ ਲਿਖਦਾ ਆ, ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜੇ ਕਿਤੇ ਮੌਕਾ ਮਿਲਿਆ ਤਾਂ ਜ਼ਰੂਰ ਮਿਲਾਂਗੇ। ਤੇ ਇਹ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ ਤੇ ਉਸ ਤੋਂ ਬਾਅਦ ਕਦੀ ਗੱਲ ਨਹੀਂ ਹੋਈ, ਕਿਉਂਕਿ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਹ ਤੇ ਆਪ ਆਪਣੇ ਆਪ ਦੇ ਲਈ ਆਪ ਹੀ ਲਿਖਦੇ ਸੀ।
ਤਾਂ ਇੱਕ ਇਹ ਵੀ ਹੁੰਦਾ ਕਿ ਜਦੋਂ ਤੁਸੀਂ ਖਾਸ ਕਰਕੇ ਇਦਾਂ ਦਾ ਗਾਉਣ ਗੂਣ ਵਾਲੇ ਬੰਨੇ ਆਉਣਾ ਨਾ, ਤੇ ਅੱਜ ਕੱਲ੍ਹ ਮੁੰਡੇ ਹੋਰ ਵੀ ਜਿੱਦਾਂ ਯੰਗਸਟਰ ਨਵੇਂ ਗਾਉਂਦੇ ਆ, ਤਾਂ ਉਹ ਜਿਹੜਾ ਨਾਮ ਆ ਨਾ ਉਹਨੂੰ ਛੋਟਾ ਜਿਹਾ ਕਰ ਲੈਂਦੇ ਆ। ਜਿੱਦਾਂ ਤੁਹਾਡਾ ਦਵਾਰਕਾ ਦਾਸ ਹੈ ਤੇ ਤੁਹਾਡਾ ਹੁਣ ਗਾਣਿਆਂ ਦੇ ਵਿੱਚ ਚੱਲਦਾ ਡੀਡੀ ਬੌਸ। ਪਹਿਲਾਂ ਤਾਂ ਇਹ ਦੱਸੋ ਵੀ ਡੀਡੀ ਬੌਸ ਨਾਂ ਕਿੱਦਾਂ ਰੱਖਿਆ ਤੇ ਸੁੱਝਿਆ ਕਿੱਦਾਂ ਵੀ ਯਾਰ ਡੀਡੀ ਬੌਸ ਰੱਖਣਾ?
ਸਰ ਇਹ ਡੀਡੀ ਬੌਸ ਦਾ ਤੇ ਸੀਗਾ ਵੀ ਨਾਮ ਤੇ ਚਲੋ ਦਵਾਰਕਾ ਦਾਸ ਜਿਹੜਾ ਨਾਮ ਆ ਤੇ ਸੁਣ ਕੇ ਲੱਗਦਾ ਵੀ ਬਹੁਤ ਬਜ਼ੁਰਗ ਬੰਦਾ ਕੋਈ ਹੋਏਗਾ ਤੇ ਪੁਰਾਣਾ ਧਾਰਮਿਕ ਬਜ਼ੁਰਗਾਂ ਨੇ ਨਾਮ ਰੱਖਿਆ ਹੋਇਆ ਤੇ ਨਾਮ ਤੇ ਚਲੋ ਪੈਰੈਂਟਲੀ ਮਿਲਿਆ ਹੋਇਆ ਆਪਾਂ ਨੂੰ। ਪਰ ਡੀਡੀ ਬੌਸ ਜਿਵੇਂ ਕਿ ਦਵਾਰਕਾ ਤੇ ਦਾਸ ਦੋਨਾਂ ਦਾ ਮੈਂ ਫਰੰਟ ਜਿਹੜਾ ਲੈਟਰ ਲੈ ਲਿਆ, ਹਾਂਜੀ, ਤੇ ਡੀ ਡੀ ਬਣ ਗਿਆ। ਤੇ ਬੌਸ ਕਿਉਂਕਿ ਮੈਨੂੰ ਸਾਰੇ ਡਿਪਾਰਟਮੈਂਟ 'ਚ ਬੌਸ ਕਹਿੰਦੇ ਆ, ਕਿਉਂਕਿ ਮੇਰੇ ਅੰਡਰ ਕਾਫੀ ਸਟਾਫ ਸੀਗਾ, ਤੇ ਬੌਸ ਉੱਥੋਂ ਤੇ ਡੀਡੀ ਬੌਸ ਫਿਰ ਉੱਥੋਂ ਮੈਂ ਬਣਾ ਲਿਆ ਜੀ ਨਾਮ।
ਅੱਛਾ, ਇੱਦਾਂ ਤੁਸੀਂ ਮਿਕਸ ਕੀਤਾ, ਇੱਕ ਤੇ ਜਿਹੜਾ ਤੁਹਾਡਾ ਆਫਿਸਰ ਵਾਲਾ ਕੰਮ ਵੀ ਚੱਕ ਲਿਆ, ਇੱਕ ਇੱਧਰੋਂ ਫੀਲਡ ਵਾਲਾ ਦੂਜਾ ਕੰਮ ਵੀ ਚੱਕ ਲਿਆ ਕਲਾਕਾਰੀ ਵੱਲੋਂ, ਤੇ ਡੀਡੀ ਬੌਸ ਬਣ ਗਏ। ਠੀਕ ਹੈ। ਹੋਰ ਸਮਾਜਿਕ ਕੁਰੀਤੀਆਂ ਅੱਜ ਕੱਲ੍ਹ ਬੜੀਆਂ ਨੇ ਹਨਾ, ਲੋਕ ਬੜਾ ਗਾਉਂਦੇ ਵੀ ਆ, ਲਿਖਦੇ ਵੀ ਆ। ਤੁਸੀਂ ਕੋਈ ਇੱਦਾਂ ਦਾ ਲਿਖਿਆ ਕੋਈ ਸਮਾਜ ਦੇ ਵਾਸਤੇ?
ਸਮਾਜ ਦੇ ਵਾਸਤੇ ਸਰ ਜਿਵੇਂ ਕਾਫੀ ਟੌਪਿਕ ਨੇ, ਜਿਹੜਾ ਸਭ ਤੋਂ ਸੈਂਸਿਟਿਵ ਟੌਪਿਕ ਮਾਂ ਦਾ ਹੁੰਦਾ, ਲੇਕਿਨ ਮਾਂ 'ਤੇ ਬਹੁਤ ਗੀਤ ਲਿਖੇ ਲੋਕਾਂ ਨੇ। ਉਸ ਤੋਂ ਬਾਅਦ ਧੀਆਂ ਦਾ ਜਿਹੜਾ ਟੌਪਿਕ ਹੈ ਬੜਾ ਸੈਂਸਿਟਿਵ ਆ, ਕਿਉਂਕਿ ਤਰੁੱਟੀਆਂ ਜਿਵੇਂ ਕਿ ਆਪਾਂ ਜਾਣਦੇ ਆ ਬੜੀਆਂ, ਜਿੱਦਾਂ ਕੋਈ ਧੀਆਂ ਨਾਲ ਵਿਤਕਰਾ ਜਿਹੜਾ ਕਰਦੇ ਆ, ਜਨਮ ਤੋਂ ਪਹਿਲਾਂ ਹੀ ਵਿਤਕਰਾ ਸ਼ੁਰੂ ਹੋ ਜਾਂਦਾ, ਲੋਕ ਡਾਕਟਰਾਂ ਕੋਲ ਚੈੱਕਅਪ ਕਰਾਉਣ ਲੱਗ ਪੈਂਦੇ ਆ ਤੇ ਧੀਆਂ ਅਸੈਪਟ ਨਹੀਂ ਕਰਨਾ ਚਾਹੁੰਦੇ। ਫਿਰ ਉਸ ਤੋਂ ਬਾਅਦ ਧੀ ਜੇ ਜਨਮ ਲੈਂਦੀ ਆ, ਉਸ ਤੋਂ ਬਾਅਦ ਵੀ ਮਤਲਬ ਵਿਤਕਰਾ ਜਿਹਾ ਰਹਿੰਦਾ ਮੁੰਡੇ ਤੇ ਕੁੜੀ ਦੇ ਨਾਲ ਕਾਫੀ। ਸਮਾਜ ਦੇ ਵਿੱਚ ਇਹ ਚੀਜ਼ਾਂ ਤਰੁੱਟੀਆਂ ਸੀਗੀਆਂ। ਫਿਰ ਮੈਂ ਇਸ ਟੌਪਿਕ 'ਤੇ ਇੱਕ ਲਿਖਿਆ ਸੀਗਾ, ਤੇ ਜੇ ਤੁਸੀਂ ਹਾਂ ਜੀ ਸਰ, ਹਾਂ ਠੀਕ ਹੈ ਸਰ।
ਨਹੀਂ ਨਹੀਂ, ਜ਼ਰੂਰ ਸਾਂਝਾ ਕਰੋ ਦਰਸ਼ਕਾਂ ਦੇ ਨਾਲ ਜੋ ਵੀ ਲਿਖਿਆ।
ਸਰ ਇਹਦੇ 'ਤੇ ਮੈਂ ਲਿਖਿਆ ਸੀਗਾ, ਧੀ ਦੀ ਜਿਹੜੀ ਜ਼ਿੰਦਗੀ ਹੈ ਵੀ ਬੜੀ ਕਰੂਸ਼ੀਅਲ ਹੁੰਦੀ ਹੈ, ਕਿਉਂਕਿ ਇਨਸਾਨ ਜਿਹੜਾ ਕੋਈ ਵੀ ਇਨਸਾਨ ਹੈ ਵੀ ਉਹ ਆਪਣੇ ਬਾਰੇ ਆਪ ਦੀ ਸਾਈਕੋਲੋਜੀ ਉਹਨੂੰ ਆਪ ਦੀ ਪਤਾ ਹੁੰਦੀ, ਪਰ ਦੂਸਰੇ ਦਾ ਦਰਦ ਉਹਦੇ ਦਿਲ 'ਚ ਕੀ ਆ, ਉਹਦੇ ਦਿਮਾਗ 'ਚ ਕੀ ਆ, ਅਸੀਂ ਜੱਜ ਨਹੀਂ ਕਰ ਸਕਦੇ। ਪਰ ਅਸੀਂ ਧੀ ਬਣ ਕੇ ਕਦੇ ਨਹੀਂ ਸੋਚ ਸਕਦੇ, ਕਿਉਂਕਿ ਅਸੀਂ ਤੇ ਮੁੰਡੇ ਆ, ਮੇਲ ਆ, ਤੇ ਅਸੀਂ ਇਸ ਕਰਕੇ ਲੇਡੀ ਜਾਂ ਧੀ ਬਣ ਕੇ ਨਹੀਂ ਸੋਚ ਸਕਦੇ। ਫਿਰ ਵੀ ਮੈਂ ਕੋਸ਼ਿਸ਼ ਕੀਤੀ ਆ ਕਿ ਉਹਨਾਂ ਦਾ ਕੀ, ਉਹਨਾਂ ਦੇ ਦਿਲ 'ਚ ਕੀ ਆ ਜਾਂ ਉਹਨਾਂ ਨਾਲ ਕੀ ਚੱਲ ਰਿਹਾ। ਇਹਦੇ 'ਤੇ ਮੈਂ ਲਿਖਿਆ ਸੀਗਾ ਇੱਕ ਆਰਟੀਕਲ ਇਹ ਰਿਲੀਜ਼ ਵੀ ਹੋਇਆ ਮੇਰੇ ਚੈਨਲ ਤੇ DD boss music ਤੇ, ਜਿਹਦਾ ਟਾਈਟਲ ਅਸੀਂ ਦਿੱਤਾ ਸੀ ਧੀ ਰਾਣੀ। ਉਹਦੇ ਵਿੱਚੋਂ ਤੁਹਾਨੂੰ ਕੁਛ ਕੁ ਸੁਣਾਉਂਦਾ ਮੈਂ। ਅਕਸਰ ਹੀ ਇਹ ਸੋਚਾਂ ਮੈਂ ਕਿਉਂ ਧੀ ਸਾਡੀ ਕਮਜ਼ੋਰ ਏ, ਖੁੱਲ੍ਹਾ ਛੱਡਿਆ ਪੁੱਤਾਂ ਨੂੰ ਕਿਉਂ ਸੋਚ ਇਹਦੇ ਲਈ ਹੋਰ ਏ। ਦਾਦੀ ਵੀ ਮੰਗਦੀ ਸੁੱਖ ਇਹ, ਰੱਬ ਪੋਤਾ ਨਹੁੰ ਦੀ ਕੁੱਖ ਦੇਵੇ, ਮੈਂ ਵੰਡਾਂ ਸ਼ਰੀਕੇ ਵਿੱਚ ਮੇਵੇ, ਨਹੁੰ ਵੀ ਥੋੜ੍ਹਾ ਸੰਗਦੀ ਹੈ, ਸੱਸ ਕੋਲੋਂ ਹੋਣ ਵਾਲੇ ਕਾਕੇ ਵਰਗੀ ਫੋਟੋ ਮੰਗਦੀ ਹੈ। ਲਹਿਣ ਸੁਪਨੇ ਸਾਰੇ ਕਾਕੇ ਦੇ, ਸੁੱਝਦਾ ਨਾ ਕੁਝ ਵੀ ਹੋਰ ਏ। ਅਕਸਰ ਹੀ ਇਹ ਸੋਚਾਂ ਮੈਂ ਕਿਉਂ ਧੀ ਸਾਡੀ ਕਮਜ਼ੋਰ ਏ, ਪੁੱਤਾਂ ਲਈ ਹੋਰ ਤੇ ਕਿਉਂ ਸੋਚ ਇਹਦੇ ਲਈ ਹੋਰ ਏ। ਜਨਮ ਲਿਆ ਜਦ ਧੀ ਨੇ, ਸੁੱਕੇ ਘਰ ਵਿੱਚ ਸਭ ਦੇ ਸਾਹ, ਕਿਸੇ ਨਾ ਦਿੱਤੀ ਕੋਈ ਵਧਾਈ, ਪੈ ਗਏ ਸਭ ਆਪੋ ਆਪਣੇ ਰਾਹ। ਟੁੱਟੀਆਂ ਸੱਧਰਾਂ ਟੁੱਟੇ ਖਾਬ, ਲੱਖਾਂ 'ਚ ਪੈ ਗਈ ਕਰਨ ਹਿਸਾਬ। ਧੀ ਜੰਮੀ ਤੇ ਛਾਇਆ ਮਾਤਮ, ਹੁੰਦਾ ਪੁੱਤ ਜੰਮੇ ਤੇ ਸ਼ੋਰ ਏ। ਅਕਸਰ ਇਹ ਸੋਚਾਂ ਮੈਂ ਕਿਉਂ ਧੀ ਸਾਡੀ ਕਮਜ਼ੋਰ ਏ, ਖੁੱਲ੍ਹਾ ਛੱਡਿਆ ਪੁੱਤਾਂ ਨੂੰ ਕਿਉਂ ਸੋਚ ਇਹਦੇ ਲਈ ਹੋਰ ਏ। ਉਮਰ ਸੀ 8 ਸਾਲ ਦੀ ਜਦ ਵਿਆਹ ਮਾਮੇ ਦੇ ਜਾਣਾ ਸੀ, ਬੜਾ ਸਜਾਇਆ ਵੀਰੇ ਨੂੰ ਜੋ 4 ਸਾਲ ਦਾ ਨਿਆਣਾ ਸੀ। ਬਣ ਸਰਵਾਲਾ ਘੋੜੀ ਤੇ ਬਹਿਣ ਨੂੰ ਦਿਲ ਮੇਰਾ ਵੀ ਕਰਦਾ ਸੀ, ਪੁੱਤ ਹੁੰਦੀ ਤੇ ਮੌਕਾ ਮਿਲਦਾ, ਚੱਲਦਾ ਧੀਆਂ ਦਾ ਕਿੱਥੇ ਜ਼ੋਰ ਏ। ਅਕਸਰ ਇਹ ਸੋਚਾਂ ਮੈਂ ਕਿਉਂ ਧੀ ਸਾਡੀ ਕਮਜ਼ੋਰ ਏ, ਪੁੱਤਾਂ ਲਈ ਹੋਰ ਤੇ ਕਿਉਂ ਸੋਚ ਇਹਦੇ ਲਈ ਹੋਰ ਏ। ਕਹਿ ਕੇ ਧੀਆਂ ਧੰਨ ਪਰਾਇਆ, 10ਵੀਂ ਵਿੱਚੋਂ ਪੜ੍ਹਨੋਂ ਹਟਾਇਆ। ਵੀਰਾ 2 ਵਾਰ ਫੇਲ ਹੋ ਗਿਆ, ਘਰ ਦਾ ਚਿਰਾਗ ਸੀ ਟਿਊਸ਼ਨ ਲਾਇਆ। ਖਾਬ ਸੀ ਦੇਖੇ ਬਣਨਾ ਪਾਇਲਟ, ਮਾਂ ਨੇ ਹੱਥ ਝਾੜੂ ਫੜਾਇਆ। ਕੋਸ ਕੋਸ ਮਨ ਨੂੰ ਸਮਝਾਇਆ, ਹੁਣ ਦਾਤਾ ਹੱਥ ਡੋਰ ਏ। ਅਕਸਰ ਹੀ ਇਹ ਸੋਚਾਂ ਮੈਂ ਕਿਉਂ ਧੀ ਸਾਡੀ ਕਮਜ਼ੋਰ ਏ, ਖੁੱਲ੍ਹਾ ਛੱਡਿਆ ਪੁੱਤਾਂ ਨੂੰ ਕਿਉਂ ਸੋਚ ਇਹਦੇ ਲਈ ਹੋਰ ਏ। ਰੂੜੀ ਵਾਂਗੂ ਮੈਂ ਸੀ ਵੱਧਦੀ, ਰੂੜੀ ਵਾਂਗੂ ਮੈਂ ਸੀ ਵੱਧਦੀ, ਨਿੱਤ ਮਾਂ ਮੇਰੀ ਨੂੰ ਭੂਆ ਸੱਦਦੀ। ਮੇਰੇ ਲਈ ਸੀ ਰਿਸ਼ਤਾ ਲੱਭਿਆ, ਮੈਨੂੰ ਛੱਡ ਕੇ ਸਭ ਨੂੰ ਫੱਬਿਆ। ਜਲਦੀ ਹੀ ਦਿਨ ਉਹ ਵੀ ਆਇਆ, ਮਾਪਿਆਂ ਨੇ ਹੀ ਘਰ ਛੁਡਵਾਇਆ। ਰੀਤਾਂ ਦੀ ਮੈਨੂੰ ਬਲੀ ਚੜਾਇਆ, ਥਾਂ ਬਗਾਨੇ ਆਪੇ ਦਿੰਦੇ ਤੋਰ ਏ। ਅਕਸਰ ਹੀ ਇਹ ਸੋਚਾਂ ਮੈਂ ਕਿਉਂ ਧੀ ਸਾਡੀ ਕਮਜ਼ੋਰ ਏ, ਖੁੱਲ੍ਹਾ ਛੱਡਿਆ ਪੁੱਤਾਂ ਨੂੰ ਕਿਉਂ ਸੋਚ ਇਹਦੇ ਲਈ ਹੋਰ ਏ। ਰਹਿ ਗਏ ਪਿੱਛੇ ਗੁੱਡੀਆਂ ਪਟੋਲੇ, ਰੋਆਂ ਬਹਿ ਬਹਿ ਕੰਧੋਲੀ ਓਹਲੇ। ਪੇਕਿਆਂ ਦੀ ਆਵੇ ਯਾਦ ਬਥੇਰੀ, ਧੀ ਜੰਮੀ ਸੀ ਕੀ ਗਲਤੀ ਮੇਰੀ। ਜੀ ਰੱਬਾ ਫਿਰ ਦੁਨੀਆ ਦਿਖਾਈ, ਮੈਨੂੰ ਵੀ ਤੂੰ ਪੁੱਤ ਬਣਾਈ। ਇਹ ਜ਼ਿੰਦਗੀ ਤਾਂ ਰਾਸ ਨਾ ਆਈ, ਅਜੇ ਨਾ ਧੀਆਂ ਦਾ ਦੌਰ ਏ। ਅਕਸਰ ਹੀ ਇਹ ਸੋਚਾਂ ਮੈਂ ਕਿਉਂ ਧੀ ਸਾਡੀ ਕਮਜ਼ੋਰ ਏ, ਪੁੱਤਾਂ ਲਈ ਹੋਰ ਤੇ ਕਿਉਂ ਸੋਚ ਇਹਦੇ ਲਈ ਹੋਰ ਏ।
ਵਾਹ ਵੀ ਕਿਆ ਬਾਤ ਹੈ ਕਿ ਤੁਸੀਂ ਬਹੁਤ ਵਧੀਆ ਇਹਨੂੰ ਫਰਮਾਇਆ ਹੈ ਕਿ ਇੱਕ ਧੀ ਦਾ ਵਾਕਿਆ ਹੀ ਦਰਦ ਹੈ ਕਿ ਇੱਕ ਧੀ ਜੋ ਉਹਦੇ ਨਾਲ ਡਿਸਕ੍ਰਿਮੀਨੇਸ਼ਨ ਅੱਜ ਦੀ ਦੁਨੀਆ ਦੇ ਵਿੱਚ, ਕਲਯੁੱਗ ਦੇ ਵਿੱਚ ਹੁੰਦਾ ਹੈ, ਉਹ ਵੀ ਕਹਿੰਦੀ ਹੈ ਕਿ ਜੇ ਅਗਲੇ ਜਨਮ ਮੈਨੂੰ ਬਣਾਉਣਾ ਤੇ ਤੂੰ ਮੁੰਡਾ ਹੀ ਬਣਾਈ।
ਬਿਲਕੁਲ ਸਰ, ਵੈਸੇ ਤਾਂ ਹੁਣ ਥੋੜ੍ਹਾ ਫਰਕ ਪੈ ਰਿਹਾ, ਪਰ ਫਿਰ ਵੀ ਅਸੀਂ ਧੀਆਂ ਨਾਲ ਥੋੜ੍ਹਾ ਜਿਹਾ ਵਿਤਕਰਾ ਹਾਲੇ ਵੀ ਹੈਗਾ ਅਤੇ ਸਾਨੂੰ ਸਮਾਜ ਨੂੰ ਥੋੜ੍ਹਾ ਜਿਹਾ ਸੋਚਣ ਦੀ, ਵੱਡਿਆਂ ਨੂੰ ਸੋਚਣ ਦੀ ਲੋੜ ਹੈ ਅਤੇ ਕਿਉਂਕਿ ਧੀਆਂ ਵੀ ਹਿਊਮਨ ਬੀਇੰਗ ਹੈ, ਸਾਡੇ ਪਰਿਵਾਰ ਦਾ ਅੰਗ ਹੈ। ਵੈਸੇ ਥੋੜ੍ਹਾ ਫਰਕ ਪੈ ਰਿਹਾ, ਪਰ ਹਾਲੇ ਵੀ ਥੋੜ੍ਹੀ ਜ਼ਰੂਰਤ ਹੈ ਇਸ ਚੀਜ਼।
ਪਰ ਕਿਤੇ ਅਜੇ ਵੀ ਕਿਹਾ ਜਾਂਦਾ ਹੈ ਕਿ ਜੇ ਇੱਕ ਤੋਂ ਬਾਅਦ ਦੂਜੀ ਧੀ ਹੋਵੇ ਤੇ ਕਹਿੰਦੇ ਇੱਕ ਹੋਰ ਪੱਥਰ ਜੰਮ ਪਿਆ।
ਜੀ ਸਰ, ਉਹ ਵੀ ਇੱਕ ਬਹੁਤ ਵੱਡੀ ਤਰੁੱਟੀ ਹੈ, ਸਾਡੀ ਬਦਕਿਸਮਤੀ ਹੈ, ਜਦ ਕਿ ਧੀਆਂ ਦੇ ਨਾਲ ਹੀ ਸੰਸਾਰ ਚੱਲਦਾ, ਸਾਨੂੰ ਸਭ ਨੂੰ ਪਤਾ ਹੈ, ਕਿਉਂਕਿ ਜੇ ਧੀ ਨਾ ਹੋਵੇ, ਮਾਂ ਨਾ ਹੋਵੇ ਤੇ ਬੱਚੇ ਕਿੱਥੋਂ ਹੋਣਗੇ?
ਇਹ ਵੀ ਕਿਹਾ ਜਾਂਦਾ।
ਹਾਂ, ਤੇ ਸਾਡੀ ਤਾਂ ਵੈਸੇ ਵੀ ਜਿਹੜੀ ਰੇਸ਼ੋ ਹੈ ਬੜੀ ਡਾਊਨ ਜਾ ਰਹੀ ਹੈ, ਤੇ ਸਾਨੂੰ ਇਹਦੇ ਬਾਰੇ ਵੀ ਥੋੜ੍ਹੀ ਸੋਚਣ ਦੀ ਲੋੜ।
ਅੱਛਾ, ਕਦੀ ਇਹ ਨਹੀਂ ਹੋਇਆ, ਜਿੱਦਾਂ ਤੁਸੀਂ ਤਾਂ ਆਫੀਸਰ ਹੋ ਹਨਾ ਗਵਰਨਮੈਂਟ ਡਿਪਾਰਟਮੈਂਟ ਦੇ ਵਿੱਚ, ਤੇ ਕਿਤੇ ਤੁਹਾਨੂੰ ਕਿਹਾ ਹੋਵੇ ਵੀ ਯਾਰ ਕਿਹੜੇ ਕੰਮੀਂ ਪਿਆ ਤੂੰ, ਆਹ ਤੇਰੀ ਵਧੀਆ ਜੋਬ ਹੈ, ਇੱਧਰ ਕਰ, ਕਿ ਸਾਰੇ ਸਪੋਰਟ ਹੀ ਕਰਦੇ? ਕੋਈ ਨੈਗੇਟਿਵ ਵਾਈਬ ਵੀ ਮਿਲਦੀ ਹੈ ਤੁਹਾਨੂੰ?
ਸਰ, ਨੈਗੇਟਿਵ ਤਾਂ ਨਹੀਂ ਆ। ਮਿਊਜ਼ਿਕ ਜੋ ਹੈ, ਮਿਊਜ਼ਿਕ ਲਾਈਨ ਜਾਂ ਐਂਟਰਟੇਨਮੈਂਟ ਲਾਈਨ, ਇਹ ਸਭ ਹੀ ਲਾਈਕ ਕਰਦੇ ਆ, ਬੇਸ਼ੱਕ ਉਹ ਬੰਦਾ ਜਿੰਨਾ ਮਰਜ਼ੀ ਰੁੱਖਾ ਹੋਵੇ ਤਾਂ, ਪਰ ਸਕੂਨ ਦੀ ਲੋੜ ਹਰੇਕ ਨੂੰ ਹੈ, ਕਿਉਂਕਿ ਅੱਜ ਕੱਲ੍ਹ ਬੜੀ ਤਣਾਅਪੂਰਵਕ ਤੇ ਟੈਂਸ ਲਾਈਫ ਹੈ ਲੋਕਾਂ ਦੀ, ਬੜੀ ਸਟ੍ਰੈਸਡ ਲਾਈਫ ਹੈ। ਇਹਦੇ ਵਿੱਚ ਹਰੇਕ ਨੂੰ ਜਿਹੜਾ ਸੰਗੀਤ ਹਰੇਕ ਦੀ ਦਿਲ ਦੀ ਇੱਛਾ ਹੁੰਦੀ ਹੈ, ਪਰ ਸੰਗੀਤ ਜਿਹੜਾ ਉਹ ਚੀਜ਼ ਹੈ ਵੀ ਰੋਂਦੇ ਨੂੰ ਹਸਾ ਵੀ ਸਕਦਾ ਹੈ, ਹੱਸਦੇ ਨੂੰ ਰਵਾ ਵੀ ਸਕਦਾ ਹੈ, ਤੇ ਸੰਗੀਤ ਦੇ ਵਿੱਚ ਬੜੀ ਤਾਕਤ ਹੈ। ਅਸੀਂ ਆਪਣੇ ਮੂਡ ਦੇ ਹਿਸਾਬ ਨਾਲ ਜਿਹੜਾ ਸੰਗੀਤ ਸੁਣ ਸਕਦੇ ਹਾਂ, ਤੇ ਇਸ ਕਰਕੇ ਮੈਨੂੰ ਕਿਸੇ ਨੇ ਕਦੀ ਨਹੀਂ ਕਿਹਾ। ਉਲਟਾ ਹਮੇਸ਼ਾ ਬੀਇੰਗ ਆਫੀਸਰ ਜੇ ਮੈਂ ਕਿਤੇ ਜਾਂਦਾ ਹਾਂ ਤੇ ਆਰਟਿਸਟਿਕ ਦੀਆਂ ਗੱਲਾਂ ਵੀ ਲੋਕ ਕਰਨਾ ਸ਼ੁਰੂ ਕਰ ਦਿੰਦੇ ਆ, ਆਰਟਿਸਟਿਕ ਲਾਈਨ।
ਆਫਿਸ ਦੇ ਵਿੱਚ ਕਦੀ ਇਦਾਂ ਹੋਇਆ ਵੀ ਥੋੜਾ ਜਿਹਾ ਮਾਹੌਲ ਹੋਰ ਤਰ੍ਹਾਂ ਦਾ ਹੋ ਗਿਆ ਜਾਂ ਬੋਰ ਹੁੰਦੇ ਨੇ ਤੇ ਤੁਹਾਨੂੰ ਕਹਿਣ ਵੀ ਬੌਸ ਜੀ ਸਰ ਸੁਣਾ ਦਿਓ ਕੁਛ, ਇਦਾਂ ਦਾ ਵੀ ਹੋ ਜਾਂਦਾ?
ਨਹੀਂ ਸਰ, ਆਫਿਸ 'ਚ ਤਾਂ ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ ਹੁੰਦਾ, ਕਿਉਂਕਿ ਪਬਲਿਕ ਨੂੰ ਅਟੈਂਡ ਕਰਨਾ, ਫਿਰ ਹੋਰ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਹੁੰਦੀਆਂ। ਪਰ ਈਵਨਿੰਗ ਦੇ ਵਿੱਚ ਕਿਤੇ ਆਫੀਸਰ ਇਕੱਠੇ ਹੁੰਦੇ ਆ ਜਾਂ ਕਿਤੇ ਫੰਕਸ਼ਨਾਂ ਦੇ ਵਿੱਚ ਅਸੀਂ ਇਕੱਠੇ ਹੁੰਦੇ ਆ ਤੇ ਜ਼ਰੂਰ ਫਰਮਾਇਸ਼ ਕੀਤੀ ਜਾਂਦੀ ਹੈ ਦੋਸਤਾਂ ਵੱਲੋਂ ਜਾਂ ਆਫੀਸਰਸ ਵੱਲੋਂ, ਉਦੋਂ ਫਿਰ ਅਸੀਂ ਥੋੜ੍ਹਾ।
ਉਦੋਂ ਫਿਰ ਸੁਣਾ ਦਿੰਦੇ।
ਜੀ ਸਰ।
ਅੱਛਾ, ਫੈਮਿਲੀ ਦੀ ਕਿੰਨੀ ਕੁ ਸਪੋਰਟ ਰਹੀ ਹੈ ਤੁਹਾਡੇ ਵਾਂਗ?
ਫੈਮਿਲੀ ਸਰ, ਮੇਰੇ ਵਾਈਫ ਅਸਿਸਟੈਂਟ ਪੀਐਫ ਕਮਿਸ਼ਨਰ ਨੇ, ਸੈਂਟਰ ਗਵਰਨਮੈਂਟ ਦੇ ਆਫੀਸਰ ਨੇ ਉਹ ਵੀ, ਤੇ ਇੱਕ ਬੇਟਾ ਮੇਰਾ ਛੋਟਾ, ਤੇ ਵਾਈਫ ਦੀ ਬੜੀ ਸਪੋਰਟ ਰਹੀ ਹੈ ਜੀ। ਵਾਈਫ ਇੱਥੋਂ ਤੱਕ ਕਿ ਵਾਈਫ ਸ਼ਬਦਾਂ ਦੀ ਜਿਹੜੀ ਕਈ ਵਾਰੀ ਮੈਨੂੰ, ਵਾਈਫ ਮੇਰੇ ਬਠਿੰਡੇ ਤੋਂ ਨੇ ਬੇਸਿਕਲੀ, ਤੇ ਉਹਨਾਂ ਦੀ ਜਿਹੜੀ ਪੰਜਾਬੀ ਬਹੁਤ ਜ਼ਿਆਦਾ ਅੱਛੀ ਹੈ ਸਾਡੇ ਨਾਲੋਂ, ਤੇ ਜਿਹੜੇ ਠੇਠ ਸ਼ਬਦਾਵਲੀ, ਕਈ ਵਾਰੀ ਮੈਂ ਕੋਈ ਸ਼ਬਦ ਉੱਚਾ ਨੀਵਾਂ ਰਹਿ ਜੇ ਤੇ ਵਾਈਫ ਜਿਹੜੀ ਬੜੀ ਮਦਦ ਕਰਦੇ ਆ ਮੇਰੇ ਉਹ ਸ਼ਬਦਾਵਲੀ ਨੂੰ ਦਰੁਸਤ ਕਰਨ ਦੇ ਵਿੱਚ, ਤੇ ਉਹਨਾਂ ਦੀ ਬੜੀ ਸਪੋਰਟ ਹੈ। ਕਈ ਵਾਰੀ ਮੈਂ ਰਾਤ ਨੂੰ 2-2 3-3 ਵਜੇ ਤੱਕ ਲਿਖਦਾ ਰਹਿੰਦਾ Song, ਤੇ ਉਹਨਾਂ ਨੇ ਕਦੀ ਨਹੀਂ ਕਿਹਾ ਕਿ ਵੀ ਲਾਈਟ ਬੰਦ ਕਰ ਦਿਓ ਜੀ, ਤੁਸੀਂ ਤੇ ਲਿਖ ਰਹੇ ਹੋ, ਅਸੀਂ ਸਾਡੀ ਨੀਂਦ ਡਿਸਟਰਬ ਹੋ ਰਹੀ। ਉਹਨਾਂ ਨੇ ਕਦੀ ਨਹੀਂ ਕਿਹਾ, ਬਹੁਤ ਸਪੋਰਟ ਰਹੀ ਹੈ।
ਕਿਤੇ ਐਂ ਵੀ ਹੋਇਆ ਵੀ ਇੱਕ ਅੱਧਾ ਪੈਰਾ ਤੁਸੀਂ ਲਿਖਿਆ ਹੋਵੇ ਤੇ ਗੱਲ ਨਾ ਬਣੀ ਹੋਵੇ ਤੇ ਤੁਹਾਡੀ ਵਾਈਫ ਨੇ ਕਿਹਾ ਨਹੀਂ ਨਹੀਂ ਆਹ ਨਹੀਂ, ਇਦਾਂ ਨਹੀਂ, ਆਹ ਲਿਖੋ?
ਹਾਂ, ਕਈ ਵਾਰੀ ਸਰ ਹੋਇਆ ਇੱਕ ਦੋ ਵਾਰ, ਜਿੱਦਾਂ ਕਈ ਵਾਰੀ, ਕਿਉਂਕਿ ਜੋ ਮਿਊਜ਼ਿਕ ਲਾਈਨ ਹੈ ਜਾਂ ਗਾਣੇ ਆ, ਸੌਂਗਸ ਆ, ਅੱਜ ਕੱਲ੍ਹ Song, ਕਿਉਂਕਿ ਅਸੀਂ ਜਦੋਂ ਕੋਈ ਲਿਖਦੇ ਹਾਂ ਜਾਂ ਬਣਾਉਂਦੇ ਹਾਂ ਤੇ ਅਸੀਂ ਆਪ ਤਾਂ ਸੁਣਨਾ ਨਹੀਂ, ਅਸੀਂ ਲੋਕਾਂ ਨੂੰ ਹੀ ਸੁਣਾਉਣਾ। ਹਾਂਜੀ, ਤੇ ਲੋਕ ਹਰ ਤਰ੍ਹਾਂ ਦੇ ਲੋਕ ਨੇ, ਯੂਥ ਵੀ ਆ, ਯੰਗ ਵੀ ਆ, ਮਾਡਰਨ ਵੀ ਆ, ਵੱਡੇ ਵੀ, ਬਜ਼ੁਰਗ ਵੀ ਆ, ਧਾਰਮਿਕ, ਹਰ ਤਰ੍ਹਾਂ ਦਾ। ਇੱਕ ਰਾਈਟਰ ਨੂੰ ਹਰ ਤਰ੍ਹਾਂ ਦੀ ਚੀਜ਼ ਲਿਖਣੀ ਪੈਂਦੀ ਹੈ, ਕਿਉਂਕਿ ਜੋ ਸਰੋਤਾ ਚਾਹੁੰਦੇ ਆ ਉੱਦਾਂ ਦੀ ਚੀਜ਼ ਹੀ ਪਰੋਸਣੀ ਪੈਂਦੀ ਹੈ। ਜੋ ਜਿੱਦਾਂ ਦਾ ਕੋਈ ਖਾਣਾ ਚਾਹੁੰਦਾ ਹੈ ਉੱਦਾਂ ਦਾ ਹੀ ਖਾਣਾ ਉਹਨਾਂ ਨੂੰ ਮੁਹੱਈਆ ਕਰਵਾਵਾਂਗੇ ਤੇ ਫੇਰ ਹੀ ਲੋਕਾਂ ਨੂੰ ਸਵਾਦ ਆਉਂਦਾ।
ਤੇ ਕਈ ਵਾਰੀ ਮੈਂ ਲਿਖਦਾ ਹਾਂ ਤੇ ਕਈ ਵਾਰੀ ਥੋੜ੍ਹਾ ਜ਼ਿਆਦਾ ਮਾਡਰਨ ਜਦੋਂ ਕੋਈ ਚੀਜ਼ ਹੋ ਜਾਂਦੀ ਹੈ ਤੇ ਵਾਈਫ ਕਹਿੰਦੇ ਆ ਕਿ ਵੀ ਆਹ ਥੋੜ੍ਹਾ ਜਿਹਾ ਤੁਸੀਂ ਮਾਡਰਨ ਲਿਖਤਾ, ਵੀ ਇਹ ਥੋੜ੍ਹਾ ਸਮਾਜਿਕ ਨਹੀਂ ਹੈ, ਤੇ ਉਹ ਫਿਰ ਕੱਟਣਾ ਪੈਂਦਾ।
ਮਤਲਬ ਉਹ ਧਿਆਨ ਰੱਖਦੇ ਆ ਪੂਰਾ ਵੀ ਕਿਸ ਪਾਸੇ ਨੂੰ ਕਿੱਦਾਂ ਨੂੰ ਲਿਖਣਾ।
ਆ ਪੂਰੀ ਸਕਰੂਟਨੀ ਕਰਦੇ ਆ ਜੀ, ਫਿਰ ਉਹਨਾਂ ਤੋਂ ਬਾਅਦ ਪਾਸ ਹੋਣ ਤੋਂ ਬਾਅਦ ਹੀ ਲਾਂਚਿੰਗ ਹੁੰਦੀ ਹੈ।
ਅੱਛਾ, ਪਹਿਲਾਂ ਵਾਈਫ ਤੋਂ ਪਾਸ ਕਰਾਉਣਾ ਤਾਂ ਫਿਰ ਅੱਗੇ ਲਾਂਚਿੰਗ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤਾਂ ਹੋਰ ਜਿੱਦਾਂ ਆਪਾਂ ਵਾਤਾਵਰਨ ਦੀ ਗੱਲ ਕਰ ਲਈਏ, ਹੈ ਨਾ, ਤੁਸੀਂ ਮੈਨੂੰ ਆਪਾਂ ਆਫ ਕੈਮਰਾ ਵੀ ਗੱਲ ਕਰਦੇ ਸੀ, ਬਹੁਤ ਵਧੀਆ ਸੁਣਾਇਆ ਵਾਤਾਵਰਨ ਦੇ ਉੱਪਰ ਜੋ ਚੀਜ਼ ਤੁਸੀਂ ਲਿਖੀ ਹੈ। ਇੱਕ ਪਾਣੀ ਦੇ ਉੱਪਰ ਤੁਸੀਂ ਐਸੀ ਚੀਜ਼ ਲਿਖੀ ਹੈ ਕਿ ਮੈਨੂੰ ਲੱਗਦਾ ਬਹੁਤ ਕਮਾਲ ਹੈ, ਦਰਸ਼ਕਾਂ ਦੇ ਨਾਲ ਵੀ ਸਾਂਝੀ ਕਰਨੀ ਚਾਹੀਦੀ ਹੈ ਕਿ ਪਾਣੀ ਕਿੰਨਾ ਕੀਮਤੀ ਹੈ, ਕਿਉਂਕਿ ਲਹੂ ਦੇ ਨਾਲ ਤੁਸੀਂ ਉਸ ਚੀਜ਼ ਨੂੰ ਕੰਪੇਅਰ ਕੀਤਾ ਕਿ ਲਹੂ ਤਾਂ ਮਿਲ ਜਾਊਗਾ ਪਰ ਪਾਣੀ ਨਹੀਂ ਮਿਲਣਾ। ਉਹ ਮੈਨੂੰ ਵੀ ਤੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰੋ, ਉਹਦੇ ਬੋਲ ਜਿਹੜੇ ਆ ਨਾ ਲਿਖੇ ਤੁਸੀਂ, ਬਹੁਤ ਵਧੀਆ ਹੈ।
ਬਿਲਕੁਲ ਸਰ। ਸਰ, ਜਿਵੇਂ ਵਾਤਾਵਰਨ ਦੀ ਗੱਲ ਕਰੀਏ ਤਾਂ ਦੇਖੋ, ਵਾਤਾਵਰਨ ਜਿਹੜਾ ਆ ਸਾਡੇ ਸਾਰਿਆਂ ਲਈ ਬੜਾ ਜ਼ਰੂਰੀ ਹੈ, ਕਿਉਂਕਿ ਅਸੀਂ ਵਾਤਾਵਰਨ ਦੀ ਸਾਨੂੰ ਬਹੁਤ ਦੇਣ ਹੈ। ਅਸੀਂ ਸੋਚਦੇ ਨਹੀਂ ਹੈ ਪਰ ਬਹੁਤ ਦੇਣ ਹੈ। ਅਸੀਂ ਹੁਣ ਵੀ ਬੈਠੇ ਹਾਂ ਸਟੂਡੀਓ ਦੇ ਅੰਦਰ ਜਾਂ ਲੋਕ ਬਾਹਰ ਬੈਠੇ ਆ, ਹਰ ਪਲ ਹਰ ਸੈਕਿੰਡ ਤੋਂ ਬਾਅਦ ਅਸੀਂ ਸਾਹ ਲੈਂਦੇ ਹਾਂ। ਜਦੋਂ ਸਾਹ ਲੈਂਦੇ ਹਾਂ ਤੇ ਸਾਹ ਦੇ ਵਿੱਚ ਇੱਕ ਸ਼ੁੱਧ ਆਕਸੀਜਨ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਜੋ ਸਾਡੇ ਸਰੀਰ ਨੂੰ ਚਲਾਉਂਦੀ ਹੈ। ਤੇ ਸਾਹ ਜਿਹੜਾ ਹਵਾ ਦੇ ਵਿੱਚੋਂ ਹੀ ਆਉਣਾ, ਤੇ ਹਵਾ ਸਾਡੇ ਦੂਸ਼ਿਤ ਨਹੀਂ ਹੋਣੀ ਚਾਹੀਦੀ, ਤੇ ਹਵਾ ਦੂਸ਼ਿਤ ਹੋਏਗੀ ਤੇ ਸਾਨੂੰ ਸਾਹ ਚੰਗਾ ਨਹੀਂ ਆਏਗਾ, ਸਾਡੀ ਹਰ ਸਾਹ ਦੇ ਨਾਲ ਉਮਰ ਘਟਦੀ ਹੈ। ਤੇ ਸਿਮਿਲਰਲੀ ਜੇ ਅਸੀਂ ਪਾਣੀ ਪੀਂਦੇ ਹਾਂ ਤੇ ਪਾਣੀ ਵੀ ਸਾਨੂੰ ਪੋਲੂਸ਼ਨ ਫਰੀ ਪਾਣੀ ਚਾਹੀਦਾ, ਨਾਨ ਪੋਲਿਊਟਡ ਵਾਟਰ ਚਾਹੀਦਾ ਆ, ਤੇ ਉਹ ਵੀ ਇੱਕ ਪ੍ਰਦੂਸ਼ਣ ਜਿਹੜਾ ਆ ਉਹ ਵੀ ਮਾੜਾ ਆ, ਸਾਡੀ ਧਰਤੀ 'ਤੇ ਪਾਣੀ ਘਟਦਾ ਜਾ ਰਿਹਾ ਆ। ਫਿਰ ਸਿਮਿਲਰਲੀ ਤੁਸੀਂ ਦੁੱਧ ਦੇ ਵਿੱਚ ਜਾਂ ਖਾਣ ਪੀਣ ਦੇ ਆਈਟਮਾਂ ਦੇ ਵਿੱਚ ਜਿਹੜੀ ਇੰਪਿਉਰਿਟੀਜ਼ ਆ ਗਈਆਂ, ਖਾਦਾਂ ਆ ਗਈਆਂ, ਇਹ ਵੀ ਇੱਕ ਸਾਡੇ ਲਈ ਡਰੋਬੈਕ ਹੈ। ਤੇ ਅਸੀਂ ਜਿੰਨੇ ਵੀ ਇਨਟੇਕ ਲੈਂਦੇ ਹਾਂ, ਇਨਹੇਲ ਕਰਦੇ ਆ ਜਾਂ ਖਾਂਦੇ ਪੀਂਦੇ, ਉਹ ਸਾਰੀਆਂ ਇੰਪਿਉਰਿਟੀਜ਼ ਆ। ਉਹ ਤੋਂ ਥੋੜ੍ਹਾ ਜਿਹਾ ਮੈਂ ਲੋਕਾਂ ਵਾਸਤੇ ਲਿਖਿਆ ਸੀਗਾ ਕਿ ਵੀ ਸ਼ਾਇਦ ਮੇਰੇ ਬੋਲ ਕਿਤੇ ਪਹੁੰਚਣ ਤੇ ਲੋਕਾਂ ਨੂੰ ਕੁਛ ਵੀ ਉਹਨਾਂ ਨੂੰ ਫੀਲ ਕਰਨ ਤੇ ਕੁਛ ਇੰਪਰੂਵਮੈਂਟ ਹੋਵੇ, ਤੇ ਉਹ ਮੈਂ ਤੁਹਾਨੂੰ ਚੰਦ ਲਾਈਨਾਂ ਦੱਸਦਾ।
ਬਿਲਕੁਲ ਬਿਲਕੁਲ, ਜ਼ਰੂਰ ਸੁਣਾਓ ਜੀ।
ਲਿਖਿਆ ਜੀ, ਪਹਿਲਾਂ ਤਾਂ ਮਾਫੀ ਚਾਹੁੰਦਾ ਮੇਰੇ ਕਿਸਾਨ ਭਰਾ ਇਸ ਚੀਜ਼ ਨੂੰ ਮਾਈਂਡ ਨਾ ਕਰਨ, ਤੇ ਵੀ ਮੈਂ ਕਿਸੇ ਨੂੰ ਠੇਸ ਪਹੁੰਚਾਉਣ ਲਈ ਨਹੀਂ ਇਹ ਚੀਜ਼ ਲਿਖ ਰਿਹਾ, ਲਿਖੀ ਮੈਂ। ਇਹ ਜਸਟ ਇੱਕ ਮੈਸੇਜ ਹੈ ਸੁਸਾਇਟੀ ਨੂੰ, ਜੇ ਚੰਗਾ ਲੱਗੇ ਤੇ ਜ਼ਰੂਰ ਇਹਨੂੰ ਨੋਟ ਕਰਨ, ਅਦਰਵਾਈਜ਼ ਮੈਨੂੰ ਮਾਫ ਕਰਨ ਜੇ ਠੇਸ ਕਿਸੇ ਨੂੰ ਪਹੁੰਚੇ ਤਾਂ। ਕਣਕ ਜਮੀ ਤੇ ਮੱਕੀ ਬਾਜਰਾ, ਸਰ੍ਹੋਂ ਤੇ ਨਾਲ ਕਮਾਦਾਂ, ਵਿੱਚ ਮਿੱਟੀ ਸੀ ਸੋਨਾ ਉਗਦਾ, ਭੁੱਲਦੀਆਂ ਨਾ ਮੈਨੂੰ ਯਾਦਾਂ। ਹੋ ਧਰਤ ਮੇਰੀ ਨੂੰ ਜ਼ਹਿਰ ਬਣਾਤਾ, ਵਿੱਚ ਪਾ ਪਾ ਰਸਾਇਣਿਕ ਖਾਦਾਂ। ਕੌੜਾ ਲਿਖਿਆ ਸੱਚ ਹੈ ਲਿਖਿਆ, ਝੂਠ ਇਹਨੂੰ ਨਾ ਜਾਣੀ। ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ। ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ। ਜਿਸ ਮਿੱਟੀ ਦੀ ਸਹੁੰ ਸੀ ਖਾਂਦੇ, ਆਪੇ ਵੇਚੀ ਜਾਂਦੇ। ਸੋਚਾਂ ਵਿੱਚ ਮੈਂ ਪੈਂਦਾ ਯਾਰਾ, ਕਰ ਯਾਦ ਪੁਰਾਣਾ ਵੇਲਾ। ਦੁੱਧ ਤੇ ਪੁੱਤ ਸੀ ਇੱਕੋ ਹੁੰਦਾ, ਦੁੱਧ ਵੀ ਹੋ ਗਿਆ ਮੈਲਾ। ਚਿੱਟਾ ਤਾਂ ਬਸ ਪਾਊਡਰ ਰਹਿ ਗਿਆ, ਜਿੰਨਾ ਮਰਜ਼ੀ ਲੈ ਲੈ। ਜਰਨੀ ਔਖੀ ਬਾਹਲੀ ਲੱਗਦੀ ਜੋ ਹੁੰਦੀ ਗੱਲ ਸਿਆਣੀ। ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ।
ਪੌਣਾਂ ਨੂੰ ਵੀ ਗੰਧਲਾ ਕੀਤਾ, ਛੱਡ ਭਾਂਤ ਭਾਂਤ ਦਾ ਧੂੰਆਂ। ਪੌਣਾਂ ਨੂੰ ਵੀ ਗੰਧਲਾ ਕੀਤਾ, ਛੱਡ ਭਾਂਤ ਭਾਂਤ ਦਾ ਧੂੰਆਂ। ਸ਼ਹਿਰਾਂ ਵਿੱਚ ਕੌਣ ਲੱਭਣਾ ਤੈਨੂੰ, ਸੁੰਨੀਆਂ ਹੋਈਆਂ ਪਿੰਡ ਦੀਆਂ ਜੂਹਾਂ। ਰੁੱਖ ਲਗਾ ਲਓ, ਹਵਾ ਬਚਾ ਲਓ, ਜੇ ਦੇਖਣੀਆਂ ਜਿਉਂਦੀਆਂ ਰੂਹਾਂ। ਹਰਿਆਲੀ ਮਹਿਫੂਜ਼ ਕਰੋ, ਵੱਢੋ ਨਾ ਇੱਕ ਵੀ ਟਹਿਣੀ। ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ। ਪੰਜ ਪਾਣੀਆਂ ਦੀ ਇਹ ਧਰਤੀ, ਪਾਣੀ ਨੂੰ ਅੱਜ ਆਪੇ ਤਰਸੀ। ਸੋਕੇ ਵਰਗੀ ਹਾਲਤ ਹੋਈ, ਪਾਣੀ ਦੇ ਹੁੰਦੇ ਜਿੱਥੇ ਹੜ੍ਹ ਸੀ। ਟੋਆ ਪੁੱਟਿਆਂ ਸੀ ਪਾਣੀ ਮਿਲਦਾ, 500 ਫੁੱਟ ਤੇ ਜਿਹੜਾ ਨਹੀਂ ਦਿਖਦਾ। ਛਬੀਲਾਂ ਲਈ ਸੀ ਮਸ਼ਹੂਰ ਬੜਾ ਜੋ, ਬੋਤਲਾਂ ਵਿੱਚ ਉੱਥੇ ਪਾਣੀ ਵਿਕਦਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਲਿਖਿਆ ਵਿੱਚ ਗੁਰਬਾਣੀ। ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ। ਰੱਖੋ ਸਾਂਭ ਇਹ ਖਜ਼ਾਨੇ ਯਾਰੋ, ਰੱਖੋ ਸਾਂਭ ਇਹ ਖਜ਼ਾਨੇ ਯਾਰੋ, ਜੇ ਜ਼ਿੰਦਗੀ ਤੁਸੀਂ ਬਚਾਣੀ। ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ। ਅਰਜ਼ ਮੇਰੀ ਇੱਕ ਸੁਣ ਕਿਸਾਨਾ, ਕਦੇ ਸਾੜੀ ਨਾ ਪਰਾਲੀ। ਬੱਚਿਆਂ ਦੇ ਹਿੱਸੇ ਦੇ ਸਾਹ ਵੀ ਆਪੇ ਜਾਨਾਂ ਬਾਲੀ। ਵਿੱਚ ਦਿੱਲੀ ਹੋਇਆ ਪੋਲੂਸ਼ਨ, ਸੁਣ ਹੱਸਦੇ ਜੋ ਕਹਾਣੀ। ਸਮਾਂ ਦੂਰ ਨਹੀਂ ਬਹੁਤਾ ਸੱਜਣਾ, ਵਾਰੀ ਸਾਡੀ ਵੀ ਆ ਜਾਣੀ। ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ। ਸਾਗ ਕੀ ਹੁੰਦਾ ਬੱਚੇ ਪੁੱਛਦੇ, ਸਾਗ ਕੀ ਹੁੰਦਾ ਬੱਚੇ ਪੁੱਛਦੇ, ਬਰਗਰ ਪੀਜ਼ਾ ਹੋਇਆ ਖਾਣਾ। ਮੱਖਣ ਮਲਾਈਆਂ ਕਰਨ ਅਲਰਜੀ, ਨਿੱਤ ਕਲੱਬਾਂ ਦੇ ਵਿੱਚ ਜਾਣਾ। ਵਿੱਚ ਪੈਕਟਾਂ ਘਿਓ ਕਰੀਮਾਂ, ਸੁੰਨੀ ਪਈ ਮਧਾਣੀ। ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ। ਖੂਨ ਤਾਂ ਮਿਲ ਜਾਣਾ ਏ ਸੌਖਾ, ਮਿਲਣਾ ਨਹੀਂ ਤੈਨੂੰ ਪਾਣੀ।
ਬਿਲਕੁਲ, ਇਹ ਤੁਸੀਂ ਬਹੁਤ ਖੂਬ ਲਿਖਿਆ ਕਿ ਖੂਨ ਤਾਂ ਮਿਲ ਜਾਣਾ ਆ, ਪਰ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਮਿਲਣਾ, ਜਿਸ ਤਰੀਕੇ ਦੇ ਨਾਲ ਬਰਬਾਦੀ ਹੋ ਰਹੀ ਹੈ। ਇਹ ਬਹੁਤ ਵਧੀਆ ਮੈਸੇਜ ਤੁਸੀਂ ਦਿੱਤਾ ਔਰ ਮੈਨੂੰ ਲੱਗਦਾ ਕਿ ਇਸ ਫੀਲਡ ਦੇ ਵਿੱਚ ਚਾਹੀਦਾ ਵੀ ਹੈ ਮੈਸੇਜ ਜ਼ਰੂਰ।
ਦੇਖੋ ਸਰ, ਹਾਂ ਦੇਖੋ ਸਰ, ਪਾਪੂਲੇਸ਼ਨ ਦਿਨੋਂ ਦਿਨ ਵੱਧ ਰਹੀ ਹੈ। ਪਾਪੂਲੇਸ਼ਨ ਦੇ ਨਾਲ ਸਾਡੀਆਂ ਰਿਕੁਆਇਰਮੈਂਟਸ ਜਿਹੜੀਆਂ ਉਹ ਵੱਧ ਰਹੀਆਂ, ਪਰ ਰਿਕੁਆਇਰਮੈਂਟਸ ਨੂੰ ਪੂਰਾ ਕਿੱਥੋਂ ਹੋਏਗਾ? ਜਿਹੜੀ ਨੇਚਰ ਹੈ, ਕੁਦਰਤ ਸਾਡੇ ਕੋਲ ਜਿਹੜੀ ਆ ਉਹ ਲਿਮਟਿਡ ਹੈ। ਪਾਣੀ ਸਾਡੇ ਕੋਲ ਲਿਮਟਿਡ ਹੈ, ਧਰਤੀ ਸਾਡੇ ਕੋਲ ਲਿਮਟਿਡ ਹੈ, ਹਵਾ ਸਾਡੇ ਕੋਲ ਲਿਮਟਿਡ ਹੈ, ਸਾਰੇ ਕੁਦਰਤੀ ਜਿਹੜੇ ਸਰੋਤ ਹੈ ਉਹ ਲਿਮਟਿਡ ਹੈ। ਪਾਪੂਲੇਸ਼ਨ ਵਧਣ ਦੇ ਨਾਲ ਜਿਹੜੀ ਖਪਤ ਵੱਧ ਰਹੀ ਹੈ, ਜਿਹਦੇ ਕਰਕੇ ਲਿਮਟਿਡ ਸੋਰਸ ਸਾਨੂੰ ਜਿਹੜੇ ਲਿਮਟਿਡ ਸਰੋਤ ਨੇ ਉਹ ਸਾਨੂੰ ਬਹੁਤ ਸੋਚ ਸਮਝ ਕੇ ਇਸਤੇਮਾਲ ਕਰਨ ਦੀ ਲੋੜ ਹੈ, ਕਿਉਂਕਿ ਜੇ ਪਾਪੂਲੇਸ਼ਨ ਵੱਧ ਗਈ ਤੇ ਲੋਕਾਂ ਦਾ ਖੂਨ ਵੀ ਵੱਧ ਰਿਹਾ, ਨੰਬਰ ਆਫ ਪਰਸਨ ਵੱਧ ਰਿਹਾ, ਪਾਪੂਲੇਸ਼ਨ ਵੱਧ ਰਹੀ ਹੈ, ਪਰ ਪਾਣੀ ਕੁਦਰਤੀ ਸੋਮੇ ਘੱਟ ਰਹੇ ਹੈ। ਤੇ ਸਾਨੂੰ ਇੱਕ ਦਿਨ ਐਸਾ ਆ ਜਾਣਾ ਵੀ ਇਹ ਜਿਹੜੇ ਕੁਦਰਤੀ ਸੋਮਿਆਂ ਦੀ ਘਾਟ ਹੋਣ ਕਾਰਨ ਸਾਨੂੰ ਪਾਣੀ ਨਹੀਂ ਮਿਲਣਾ, ਤੇ ਪਾਣੀ ਜਿਹੜਾ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਅੱਛਾ, ਤੁਹਾਡਾ ਬਿਜ਼ੀ ਸ਼ਡਿਊਲ ਬਹੁਤ ਆ, ਫਿਰ ਵੀ ਤੁਸੀਂ ਲਿਖ ਲੈਂਦੇ ਹੋ। ਕਿੰਨਾ ਟਾਈਮ, ਕਦੋਂ ਟਾਈਮ ਮਿਲਦਾ? ਰਾਤ ਨੂੰ ਜਦੋਂ ਡਿਊਟੀ ਤੋਂ ਫ੍ਰੀ ਹੁੰਦੇ ਹੋ ਉਦੋਂ ਲਿਖਦੇ ਹੋ ਕਿ ਜਾਂ ਵਿੱਚ ਵਾਰ ਵੀ ਲਿਖ ਲੈਂਦੇ ਹੋ ਕਦੀ?
ਸਰ, ਮੇਰਾ ਜਿਹੜਾ ਜੋਬ ਹੈ ਉਹ ਅਲੱਗ-ਅਲੱਗ ਜ਼ਿਲ੍ਹੇ, ਜਿਹੜੇ ਕਈ ਵਾਰੀ ਦੋ ਦੋ ਤਿੰਨ ਤਿੰਨ ਜ਼ਿਲ੍ਹੇ ਵੀ ਹੁੰਦੇ ਆ। ਹੁਣ ਤਾਂ ਚਲੋ ਪੂਰੇ ਪੰਜਾਬ ਦਾ ਹੀ ਕੰਮ ਹੈ।
ਅਤੇ ਇਹਦੇ ਵਿੱਚ ਟਰੈਵਲਿੰਗ ਥੋੜ੍ਹੀ ਜ਼ਿਆਦਾ ਹੁੰਦੀ ਹੈ ਅਤੇ ਕਈ ਵਾਰੀ ਮੈਂ ਗੱਡੀ ਦੇ ਵਿੱਚ ਬੈਠਾ ਲਿਖ ਲੈਂਦਾ ਹਾਂ ਜਦੋਂ ਵਕਤ ਮਿਲੇ। ਫਿਰ ਜ਼ਿਆਦਾਤਰ ਮੈਂ ਰਾਤ ਨੂੰ ਜਦੋਂ ਫੈਮਿਲੀ ਮੈਂਬਰ ਸੌਂ ਜਾਂਦੇ ਆ, ਉਸ ਤੋਂ ਬਾਅਦ ਲਿਖਦਾ।
ਅੱਛਾ, ਵੀ ਜੋ ਡਿਸਟਰਬ ਨਾ ਹੋਣ ਉਹ ਵੀ ਤੇ ਨਾਲ ਤੁਸੀਂ ਆਪਣਾ ਕੰਮ ਵੀ ਕਰ।
ਜੀ ਬਿਲਕੁਲ, ਉਦੋਂ ਫਿਰ ਕੋਈ ਕਾਲ ਨਹੀਂ ਆਉਣੀ ਹੁੰਦੀ, ਪਬਲਿਕ ਕਾਲਸ ਕਰਦੇ ਆ, ਕਿਉਂਕਿ ਬੀਇੰਗ ਪਬਲਿਕ ਸਰਵੈਂਟ ਪਬਲਿਕ ਨੂੰ ਵੀ ਅਟੈਂਡ ਕਰਨਾ ਜ਼ਰੂਰੀ ਹੈ। ਇਸ ਕਰਕੇ ਰਾਤ ਨੂੰ 10-11 ਵਜੇ ਤੋਂ ਬਾਅਦ ਕਿਸੇ ਦੀ ਕਾਲ ਨਹੀਂ ਆਉਣੀ ਹੁੰਦੀ, ਫੈਮਿਲੀ ਵੀ ਸੌਂ ਜਾਂਦੀ ਹੈ। ਫਿਰ ਉਸ ਵੇਲੇ ਫਰੀ ਮਾਈਂਡ ਹੋ ਕੇ ਫਿਰ ਉਸ ਵੇਲੇ ਸੋਚ ਕੇ ਟੌਪਿਕ ਫਿਰ ਲਿਖਣਾ ਸ਼ੁਰੂ ਕਰਦਾ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਪ੍ਰੋਜੈਕਟਸ ਤੁਹਾਡੇ ਆ ਰਹੇ ਕਿ ਲੈ ਕੇ ਆਉਣੇ ਆ, ਸਮਾਜ ਨੂੰ ਦੇਣੇ ਆ ਜਾਂ ਐਂਟਰਟੇਨਮੈਂਟ ਕਰਨੀ ਆ ਲੋਕਾਂ ਦੀ?
ਸਰ, ਮੇਰੇ ਬਹੁਤ ਸਾਰੇ ਪ੍ਰੋਜੈਕਟ ਆਲਰੇਡੀ ਰਿਲੀਜ਼ ਹੋ ਚੁੱਕੇ ਹੈ। DD Boss music YouTube channel ਹੈ ਅਤੇ ਬਾਕੀ Spotify, Amazon ਹਰ ਸਾਈਟ ਦੇ ਉੱਤੇ ਅਵੇਲੇਬਲ ਹੈ। ਇੱਕ ਮੇਰਾ Song ਜਿਹੜਾ ਜ਼ਿਆਦਾ ਮਕਬੂਲ ਹੋਇਆ ਸੀ, ਉਹ ਜੁੱਤੀ ਬਰਾਊਨ ਰੰਗ ਦੀ, ਉਹ ਬੜਾ ਕਾਫੀ ਚੱਲਿਆ ਜੀ ਉਹ Song। ਫਿਰ ਇੱਕ ਜਦੋਂ ਯੂਕਰੇਨ ਦੇ ਵਿੱਚ ਲੜਾਈ ਲੱਗੀ ਸੀ ਬਦਕਿਸਮਤੀ ਯੂਕਰੇਨ ਅਤੇ ਰਸ਼ੀਆ ਦੀ, ਉਦੋਂ ਇੱਕ Song ਮੇਰਾ ਸੀਗਾ ਕਸੂਰ, ਉਹ ਯੂਕਰੇਨ ਦੇ ਵਿੱਚ ਬਹੁਤ ਸੁਣਿਆ ਗਿਆ ਲੜਾਈ ਦੇ ਟਾਈਮ 'ਤੇ। ਅਤੇ ਮੈਨੂੰ ਯੂਕਰੇਨ 'ਚ ਬਹੁਤ ਸਾਰੇ YouTube 'ਤੇ ਮੈਸੇਜ ਆਉਂਦੇ ਸੀ, ਵੈਸੇ ਵੀ ਕਾਲਸ ਆਉਂਦੀਆਂ ਸੀਗੀਆਂ ਵੀ ਉਦੋਂ ਲੋਕ ਬੜਾ ਆਫਤ ਦੇ ਵਿੱਚ ਸੀਗੇ ਅਤੇ ਉਹ Song ਸੁਣ ਕੇ ਬੜੀ ਉਹਨਾਂ ਨੂੰ ਰਿਲੀਫ ਮਿਲਦੀ ਸੀ। ਕਸੂਰ Song ਸੀਗਾ ਉਹ। ਪਰ ਬਾਕੀ ਮੇਰੇ ਸਰ ਪ੍ਰੋਜੈਕਟ ਰਿਲੀਜ਼ ਜਿਹੜੇ ਹੋਏ Hollywood style, urban style, sad songs. ਬਾਕੀ ਜਿਹੜੇ ਨਵੇਂ ਪ੍ਰੋਜੈਕਟ ਆ ਰਹੇ ਜੀ, ਹੁਣ ਮੈਂ ਲੋਕਾਂ ਦੇ ਟੇਸਟ ਦੇ ਅਕੋਰਡਿੰਗ, ਹੁਣ ਮੇਰਾ ਨਵਾਂ ਇੱਕ ਗਾਣਾ ਸਰ ਰਿਕਾਰਡ ਹੋ ਗਿਆ ਹੈ, ਮੈਡਮ ਸੁਦੇਸ਼ ਕੁਮਾਰੀ ਜੀ ਦੇ ਨਾਲ ਡਿਊਟ Song ਹੈ। ਉਹ ਜੋ ਮਾਡਰਨ ਕਲਚਰ ਹੈ ਉਹਦੇ ਅਕੋਰਡਿੰਗ ਹੈ, ਜੋ ਅੱਜ ਕੱਲ੍ਹ ਦੇ ਯੂਥ ਨੂੰ ਚਾਹੀਦਾ ਉਹਦੇ ਅਕੋਰਡਿੰਗ ਹੈ। ਬਾਕੀ ਹੋਰ ਸਾਰੇ Song ਜਿਹੜੇ ਬਹੁਤ ਸਾਰੇ ਫਿਲਮੀ ਸੌਂਗਸ ਉਹ ਚੈਨਲ ਦੇ ਵਿੱਚ ਨੇ, ਕਈ ਰਿਕਾਰਡਿੰਗ ਹੋ ਗਏ, ਕਈਆਂ ਦੇ ਵੀਡੀਓਜ਼ ਬਣਾਉਣੇ ਨੇ ਅਤੇ ਬਾਕੀ ਇਨ ਪ੍ਰੋਸੈਸ ਨੇ।
ਸਮਾਪਤੀ ਦੇ ਵੱਲ ਵਧਾਂਗੇ। ਜਾਣ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਜਾਂ ਜਿਹੜੇ ਨੌਜਵਾਨ ਪੀੜ੍ਹੀ ਹੈ ਸਾਡੀ, ਜਿਹੜੇ ਨੌਜਵਾਨ ਗੱਭਰੂ ਹੈ, ਕੁਝ ਕਰਨਾ ਚਾਹੁੰਦੇ ਹੈ ਜਾਂ ਫਿਰ ਕੋਈ ਇੱਕ ਜੋਬ ਕਰ ਰਿਹਾ ਆਪਣਾ, ਚਾਹੁੰਦਾ ਕਿ ਮੈਂ ਇਸ ਫੀਲਡ ਦੇ ਵਿੱਚ ਆਵਾਂ ਜਾਂ ਹੋਰ ਕੋਈ ਕਲਾਕਾਰੀ ਦੇ ਖੇਤਰ 'ਚ ਜਾਵੇ, ਟਾਈਮ ਨਹੀਂ ਲੱਗਦਾ, ਸਮਾਂ ਨਹੀਂ ਲੱਗਦਾ, ਉਲਝੀ ਪਈ ਹੈ ਜ਼ਿੰਦਗੀ, ਕਿਉਂਕਿ ਅੱਜ ਕੱਲ੍ਹ ਸ਼ਡਿਊਲ ਬਹੁਤ ਬਿਜ਼ੀ ਹੈ, ਉਹਨਾਂ ਦੇ ਵਾਸਤੇ ਖਾਸ ਤੌਰ 'ਤੇ ਮੈਸੇਜ ਜ਼ਰੂਰ ਦਿਓ ਕਿ ਕਿਵੇਂ ਤੁਸੀਂ ਮੈਨੇਜ ਕੀਤਾ ਹੈ, ਉਹਨਾਂ ਨੂੰ ਕਿਵੇਂ ਮੋਟੀਵੇਟ ਕਰ ਸਕਦੇ ਹੋ।
ਮੈਂ ਇਹੀ ਕਹਿਣਾ ਚਾਹਾਂਗਾ ਸਰ, ਹਰ ਬੰਦੇ ਦਾ ਜਿਹੜਾ ਸ਼ੌਕ ਹੈ ਨਾ, ਸ਼ੌਕ ਕਿਉਂਕਿ ਹਰ ਇਨਸਾਨ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਜ਼ਰੂਰ ਦੇਖਣਾ ਚਾਹੀਦਾ। ਅਸੀਂ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਗਏ ਹਾਂ ਵੀ ਆਪਣੇ ਸ਼ੌਕ ਮਾਰ ਲਏ, ਅਤੇ ਸ਼ੌਕ ਜਿਹੜੇ ਆਪਣੇ ਸ਼ੌਕ ਉਹ ਇਨਸਾਨ ਨੂੰ ਖੁਦ ਨੂੰ ਹੀ ਪਤਾ ਹੁੰਦੇ ਆ, ਅਤੇ ਜਿਹੜਾ ਸ਼ੌਕ ਉਹਨੂੰ ਉਹ ਜਿੰਦਾ ਰੱਖਣਾ ਚਾਹੀਦਾ ਹੈ। ਸ਼ੌਕ 'ਤੇ ਜ਼ਰੂਰ ਕੰਮ ਕਰਨਾ ਚਾਹੀਦਾ ਹੈ। ਜੋ ਅਸੀਂ ਦੁਨੀਆ ਆਮ ਤੌਰ 'ਤੇ ਆਪਾਂ ਕੰਮ ਕਰਦੇ ਮਜਬੂਰੀ 'ਚ ਕਰਦੇ ਹਾਂ। ਜਦੋਂ ਅਸੀਂ ਮਜਬੂਰੀ 'ਚ ਕੰਮ ਕਰਦੇ ਹਾਂ ਤਾਂ ਉਹ ਸਾਡੀ ਮਜਬੂਰੀ 'ਚ ਉੱਥੇ ਤਰੱਕੀ ਦਾ ਸਕੋਪ ਬਹੁਤ ਘੱਟ ਹੈ, ਅਤੇ ਜੋ ਅਸੀਂ ਸ਼ੌਕ ਨਾਲ ਕੰਮ ਕਰਦੇ ਹਾਂ ਉਹਦੇ ਵਿੱਚ ਤਰੱਕੀ ਦਾ ਸਕੋਪ ਬਹੁਤ ਜ਼ਿਆਦਾ ਹੈ, ਕਿਉਂਕਿ ਅਸੀਂ ਦਿਲੋਂ ਕਰਦੇ ਹਾਂ। ਮਜਬੂਰੀ 'ਚ ਅਸੀਂ ਅੰਡਰ ਪ੍ਰੈਸ਼ਰ ਕਰਦੇ ਹਾਂ, ਕਿਸੇ ਕਮਾਈ ਲਈ ਕਰਦੇ ਹਾਂ, ਰੋਟੀ ਰੋਜ਼ੀ ਰੋਟੀ ਲਈ ਕਰਦੇ ਹਾਂ, ਪਰ ਜਦੋਂ ਸ਼ੌਕ ਲਈ ਕਰਦੇ ਹੋ ਤੁਸੀਂ ਦਿਲੋਂ ਕਰੋਗੇ ਅਤੇ ਉਹ ਪਤਾ ਨਹੀਂ ਤੁਸੀਂ ਕਿੱਥੇ ਨਿਕਲ ਜਾਣਾ। ਅਤੇ ਮੈਂ ਯੂਥ ਨੂੰ ਇਹੀ ਮੈਸੇਜ ਦੇਵਾਂਗਾ ਕਿ ਤੁਸੀਂ ਹਰ ਤਰ੍ਹਾਂ ਦੇ Song ਸੁਣੋ, ਪਰ ਜਿਹੜਾ ਆਪਦਾ ਕਿੱਤਾ, ਆਪਦੇ ਪੇਰੈਂਟਸ ਦੀ ਜਿਹੜੀ ਰਿਸਪੈਕਟ ਕਰੋ, ਸਮਾਜ ਦੀ ਰਿਸਪੈਕਟ ਕਰੋ, ਕਾਨੂੰਨ ਦੀ ਉਲੰਘਣਾ ਨਾ ਕਰੋ, ਸਮਾਜ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਕਰੋ ਅਤੇ ਆਪਣੇ ਆਪ ਨੂੰ ਇੱਕ ਚੰਗਾ ਕਾਮਾ ਬਣਾਓ।
ਸਾਡੇ ਹਿੰਦੁਸਤਾਨ 'ਚ, ਸਾਡੇ ਪੰਜਾਬ 'ਚ ਬਹੁਤ ਕੁਛ ਹੈ। ਰੰਗਲਾ ਪੰਜਾਬ ਦੁਬਾਰਾ ਬਣਾਓ, ਵਿਦੇਸ਼ ਵੱਲ ਥੋੜ੍ਹਾ ਘੱਟ ਜਾਣ ਦੀ ਕੋਸ਼ਿਸ਼ ਕਰੋ। ਇੱਥੇ ਬਹੁਤ ਕੁਛ ਹੈ, ਇੱਥੇ ਆਪਣੇ ਆਪ ਨੂੰ ਐਸਟੈਬਲਿਸ਼ ਕਰੋ ਅਤੇ ਇੱਥੇ ਹਰ ਚੀਜ਼ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਦਵਾਰਕਾ ਜੀ, ਤੁਸੀਂ ਅੱਜ ਇੱਥੇ ਸਟੂਡੀਓ ਦੇ ਵਿੱਚ ਆਏ ਹੋ, ਬੋਲਾਂ ਦੀ ਸਾਂਝ ਪਾਈ ਹੈ, ਲੋਕਾਂ ਦੇ ਰੂਬਰੂ ਹੋਏ ਹੋ। ਧੰਨਵਾਦ ਕਰਦੇ ਹਾਂ ਕਿਉਂਕਿ ਤੁਸੀਂ ਵੀ ਇੱਕ ਆਫੀਸਰ ਹੋ, ਗੌਰਮੈਂਟ ਆਫੀਸਰ ਹੋ, ਬੜੇ ਰੁਝੇਵੇਂ ਹੁੰਦੇ ਆ, ਉਹ ਤੋਂ ਉੱਪਰ ਉੱਠ ਕੇ ਆਪਣੇ ਵੀ ਸ਼ੌਂਕ ਲਈ ਤੁਸੀਂ ਕੰਮ ਕਰ ਰਹੇ ਹੋ। ਇਹ ਬਹੁਤ ਵਧੀਆ ਗੱਲ ਹੁੰਦੀ ਹੈ, ਬੜਾ ਵੱਡਾ ਮੈਸੇਜ ਹੈ, ਲੋਕਾਂ ਤੱਕ ਜਾਣਾ ਚਾਹੀਦਾ। ਤੇ ਤੁਹਾਡਾ ਵੀ ਧੰਨਵਾਦ ਕਰਦੇ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੁਲੰਦੀਆਂ ਪਰਮਾਤਮਾ ਤੁਹਾਨੂੰ ਦੇਵੇ, ਤੁਹਾਡੇ ਪ੍ਰੋਜੈਕਟ ਜਿਹੜੇ ਉਹ ਸਕਸੈਸ ਹੋਣ। ਬਾਕੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you Jaspal ਜੀ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅਤੇ jagbani ਦੀ, ਪੰਜਾਬ ਕੇਸਰੀ ਦੀ ਪੂਰੀ ਟੀਮ ਅਤੇ ਇਹਨਾਂ ਦੇ ਮੈਨੇਜਮੈਂਟ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਅਤੇ ਮੇਰੀਆਂ ਥੋਟਸ ਜਿਹੜੇ ਆ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਹੈਲਪ ਕੀਤੀ। Thank you very much to all of you. Thank you.
ਧੰਨਵਾਦ ਜੀ। ਤਾਂ ਜਿੰਨੇ ਵੀ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ, ਉਹ ਪ੍ਰਤੀਕਿਰਿਆ ਆਪਣੀ ਸਾਂਝੀ ਕਰ ਸਕਦੇ ਆ ਤੇ ਜੁੜੇ ਰਹੋ ਬਾਕੀ jagbani ਟੀਵੀ ਦੇ ਨਾਲ। ਇੱਦਾਂ ਦੀਆਂ ਹੋਰ ਇੰਟਰਵਿਊਆਂ, ਹੋਰ ਵੀਡੀਓਜ਼ ਤੁਹਾਡੇ ਸਨਮੁਖ ਲੈ ਕੇ ਪੇਸ਼ ਕਰਦੇ ਰਵਾਂਗੇ, ਜਿਨ੍ਹਾਂ ਤੋਂ ਤੁਹਾਨੂੰ ਵਧੀਆ ਸਿੱਖਣ ਨੂੰ ਕੋਈ ਮੈਸੇਜ ਮਿਲੇ। ਤਾਂ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।